ਇਹ ਬੜਾ ਅਹਿਮ ਸਵਾਲ ਹੈ। ਮਰਦਾਨਿਆ ਕਿਸ ਕਾ ਗ੍ਰਹਿ ਹੈ, ਧਵਜ ਝੂਲ ਰਿਹਾ। ਇੱਕ ਥਾਂ ਤੇ ਜਨਮ ਸਾਖੀ 'ਚ ਇਹੀ ਸਵਾਲ ਹੋਰ ਆਉਂਦਾ ਹੈ। ਗੁਰੂ ਨਾਨਕ ਸਾਹਿਬ ਗੁਜਰਾਤ, ਜਿਹੜਾ ਪਾਕਿਸਤਾਨ ਦੇ ਵਿੱਚ ਰਾਮ ਗੋਪਾਲ ਗੁੱਜਰ ਦਾ ਵਸਾਇਆ ਹੋਇਆ ਸ਼ਹਿਰ ਹੈ, ਮੋਦੀ ਵਾਲਾ ਗੁਜਰਾਤ ਨਹੀਂ, ਪਾਕਿਸਤਾਨ ਵਾਲਾ ਗੁਜਰਾਤ, ਉਸ ਗੁਜਰਾਤ ਸ਼ਹਿਰ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਇੱਕ ਸਵਾਲ ਕੀਤਾ ਸੀ, ਮਰਦਾਨਿਆ ਕਿਸ ਕਾ ਗ੍ਰਹਿ ਹੈ, ਚਾਰ ਧਵਜ ਝੂਲ ਰਹੇ ਹਨ। ਕਿ ਕਿਹਦਾ ਘਰ ਹੈ, ਚਾਰ ਝੰਡੇ ਝੂਲ ਰਹੇ ਨੇ? ਇਹ ਗੁਜਰਾਤ 'ਚ ਸਵਾਲ ਕੀਤਾ ਜਾ ਰਿਹਾ, ਲਾਹੌਰ 'ਚ ਕੀਤਾ ਜਾ ਰਿਹਾ ਕਿ ਕਿਹਦਾ ਘਰ ਹੈ, ਇੱਕ ਝੰਡਾ ਝੂਲ ਰਿਹਾ। ਹੁਣ ਨਵੇਂ ਬੱਚਿਆਂ ਨੂੰ ਤਾਂ ਨਹੀਂ ਪਤਾ, ਪੁਰਾਣੇ ਬਜ਼ੁਰਗਾਂ ਨੂੰ ਪਤਾ, ਆਪਸ 'ਚ ਕਿਤੇ ਤਲਖ ਕਲਾਮੀ ਹੋ ਜਾਣੀ। ਕਿਸੇ ਨੂੰ ਕਹਿਣਾ ਤੇਰੇ ਕੋਲ ਕੀ ਆ, ਉਹਨੇ ਕਹਿਣਾ ਜੇ ਮੇਰੇ ਕੋਲ ਕੁਝ ਨਹੀਂ, ਤੇਰੇ ਕਿਹੜੇ ਝੰਡੇ ਝੂਲਦੇ। ਇਹ ਸਾਡਾ ਆਮ ਜਵਾਬ ਹੁੰਦਾ ਸੀ। ਇਹ ਤਾਂ ਮੈਂ ਝੰਡੇ ਝੂਲਣ ਦੇ ਪਿੱਛੇ ਕੋਈ ਤਾਂ ਮਕਸਦ ਹੋਵੇਗਾ ਨਾ। ਹੁਣ ਇਹ ਮਕਸਦ ਕੀ ਸੀ? ਜਿਸ ਤਰ੍ਹਾਂ ਅਸੀਂ 1 ਸਾਲ ਬਾਅਦ ਆਪਣੀ ਇਨਕਮ ਨੂੰ ਡਿਕਲੇਅਰ ਕਰਦੇ ਹੋਏ ITR, income tax return ਭਰਦੇ ਹਾਂ, ਉਹਨਾਂ ਸਮਿਆਂ ਦੇ ਵਿੱਚ 1858 ਦੇ ਵਿੱਚ ਅੰਗਰੇਜ਼ਾਂ ਨੇ ਇਹ ਰਵਾਇਤ ਖਤਮ ਕੀਤੀ ਹੈ। ਇਹ ਰਵਾਇਤ ਹੁੰਦੀ ਸੀ, ਇਹ ਮੁਗਲਾਂ ਦੇ ਵੇਲੇ ਤੋਂ ਚੱਲੀ ਸੀ। ਬੇਸਿਕਲੀ ਇਹ ਟਰਕਿਸ਼, ਕਿਉਂਕਿ ਜਿਹੜਾ ਬਾਬਰ ਸੀਗਾ ਇਹ ਥੋੜ੍ਹਾ ਜਿਹਾ ਤੁਰਕੀ ਦੇ ਇਲਾਕੇ ਦੇ ਨਾਲ ਵੀ ਸੰਬੰਧ ਰੱਖਦਾ ਸੀ, ਕਿਉਂਕਿ ਇਹਦੇ ਨਾਨਕੇ ਉਸ ਪਾਸੇ ਸੀਗੇ। ਚੰਗੇਜ਼ ਖਾਨ ਦੇ ਸਮੇਂ ਤੋਂ ਇਸ ਮੁਗਲਾਂ ਦੇ ਨਾਲ ਤੁਰਕੀਆਂ ਦੇ ਰਿਸ਼ਤੇਦਾਰੀਆਂ ਜਿਹੜੀਆਂ ਜੁੜ ਗਈਆਂ ਸੀ। ਉਹਨਾਂ ਵਿੱਚ ਸੀ ਕਿ ਜਿਹੜੇ ਘਰ ਦੇ ਵਿੱਚ 1 ਲੱਖ ਸੋਨੇ ਦੀਆਂ ਮੋਹਰਾਂ ਦੀ ਮਲਕੀਅਤ ਹੈ ਜਾਂ ਪ੍ਰਾਪਰਟੀ ਹੈ, ਉਹ ਆਪਣੇ ਘਰ ਤੇ 1 ਲੱਖ ਇੱਕ ਝੰਡਾ ਲਾ ਸਕਦੇ। ਸੋ ਇਹ ਸੀਗਾ ਕਿ ਜਿਹਦੇ ਘਰ ਤੇ ਇੱਕ ਝੰਡਾ ਲੱਗਾ ਹੈ ਤਾਂ ਮਤਲਬ ਹੈ ਕਿ ਉਹਦੀ ਜਾਇਦਾਦ 1 ਲੱਖ ਮੋਹਰਾਂ ਦੇ ਬਰਾਬਰ ਹੈਗੀ ਹੈ। ਸੋ ਇਹਦਾ ਮਤਲਬ ਸੀ, ਤਾਂ ਕਿਹਾ ਜਾਂਦਾ ਸੀ ਤੇਰੇ ਕਿਹੜੇ ਝੰਡੇ ਝੂਲਦੇ ਆ, ਵੀ ਤੂੰ ਕਿਹੜਾ ਐਡਾ ਵੱਡਾ ਅਮੀਰ ਹੈ। ਹੁਣ ਗੁਰੂ ਨਾਨਕ ਸਾਹਿਬ ਨੇ ਸਵਾਲ ਕੀਤਾ ਹੈ ਕਿ ਕਿਸ ਕਾ ਗ੍ਰਹਿ ਹੈ ਧਵਜ ਝੂਲ ਰਿਹਾ। ਪਤਾ ਲੱਗਾ ਕਿ ਦੁਨੀ ਚੰਦ ਦਾ ਘਰ ਹੈ। ਬੜੇ ਲੋਕ, ਸ਼ਮਿਆਨੇ ਲੱਗੇ ਹੋਏ, ਬੜਾ ਇਕੱਠ, ਬੜੀ ਭੀੜ। ਤੇ ਗੁਰੂ ਸਾਹਿਬ ਨੇ ਜਾ ਕੇ ਦੁਨੀ ਚੰਦ ਨੂੰ ਪੁੱਛਿਆ ਕਿ ਇੰਨੇ ਲੋਕ, ਇਹ ਸਭ ਕਿਉਂ? ਕਹਿੰਦਾ ਜੀ ਮੇਰੇ ਪਿਤਾ ਦਾ ਸ਼ਰਾਧ ਹੈ। ਹੁਣ ਫਿਰ ਇੱਥੇ ਆ ਜਾਈਏ, 13 ਅਪਸ਼ਗਨ ਕਿਉਂ? ਮੈਂ ਇੱਕ ਨੇ ਦੱਸੀ ਸੀ ਰਾਹੂ ਦੀ ਗੱਲ, 4 ਦੀ 1 + 3, ਇੱਕ ਮੈਂ ਦੱਸੀ ਸੀ ਕ੍ਰਿਸ਼ਨਾ ਦੀ, ਇੱਕ 13। ਤੁਸੀਂ ਇਹ ਵੇਖਦੇ ਹੋ ਕਿ ਜਿਹੜਾ ਚੰਦਰ ਸਾਲ ਹੈ ਉਹਦੇ 13 ਮਹੀਨੇ ਹੁੰਦੇ ਨੇ, ਕਿਉਂਕਿ ਉਹ 254 ਦਿਨ ਦਾ ਸਾਲ ਹੋ ਜਾਂਦਾ, ਉਹਦੇ 13 ਮਹੀਨੇ ਬਣ ਜਾਂਦੇ ਨੇ, ਕਿਉਂਕਿ ਪੂਰਨਮਾਸ਼ੀ ਤੋਂ ਪੂਰਨਮਾਸ਼ੀ ਜਾਂ ਫਿਰ ਮੱਸਿਆ ਤੋਂ ਮੱਸਿਆ ਤੱਕ ਇੱਕ ਮਹੀਨਾ ਉਹਦੇ 'ਚ ਗਿਣਿਆ ਜਾਂਦਾ। ਕਿਹਾ ਜਾਂਦਾ ਕਿ ਜਦੋਂ ਬੰਦਾ ਮਰ ਜਾਂਦਾ ਹੈ ਤੇ ਉਹਦੀ ਆਤਮਾ 13 ਦਿਨ ਘਰ ਦੇ ਨੇੜੇ ਤੇੜੇ ਰਹਿੰਦੀ ਹੈ, ਉਹਦੇ ਤੋਂ ਬਾਅਦ 13 ਮਹੀਨੇ ਉਹ ਪਿੱਤਰ ਲੋਕ ਦੇ ਵਿੱਚ ਰਹਿੰਦੀ ਹੈ, ਤੇ ਉਹਦੇ ਤੋਂ ਬਾਅਦ ਫਿਰ ਸਾਲ ਵਿੱਚ ਇੱਕ ਵਾਰੀ ਉਹਦੇ ਦਰਵਾਜ਼ੇ ਖੁੱਲ੍ਹਦੇ ਨੇ, ਜਿਹੜੇ ਅਕਤੂਬਰ ਦੇ ਮਹੀਨੇ 'ਚ ਸ਼ਰਾਧ ਕੀਤੇ ਜਾਂਦੇ ਨੇ। ਹੁਣ ਤੁਸੀਂ ਇਹ ਵੇਖੋ ਕਿ ਪਹਿਲਾਂ 13 ਦਿਨ ਘਰ ਦੇ ਵਿੱਚ, ਬਾਅਦ ਦੇ ਵਿੱਚ 13 ਮਹੀਨੇ ਪਿੱਤਰ ਲੋਕ ਦੇ ਵਿੱਚ। ਹੁਣ ਅਸੀਂ ਕਹਾਂਗੇ ਕਿ ਸਾਨੂੰ ਇਸ ਗੱਲ ਨਾਲ ਕੀ ਹੈਗਾ? ਬਿਲਕੁਲ ਹੈਗਾ ਸਾਨੂੰ। ਸਾਨੂੰ ਇਹ ਹੈਗਾ ਕਿ ਸਾਡੇ ਮਨ ਦੇ ਵਿੱਚ ਇੱਕ ਭਰਮ ਹੈ ਕਿ ਮ੍ਰਿਤਕ ਦੇ ਅੰਤਮ ਸੰਸਕਾਰ ਦੇ ਭੋਗ ਤੋਂ ਬਾਅਦ ਵਰੀਣਾ ਜ਼ਰੂਰ ਕਰਨਾ ਹੈਗਾ ਜੀ, ਤੇ ਸਾਲ ਤੋਂ ਪਹਿਲਾਂ ਕਰਨਾ। ਕਿਉਂ ਕਰਨਾ ਸਾਲ ਤੋਂ ਪਹਿਲਾਂ? ਕਿਉਂਕਿ ਪਿੱਤਰ ਲੋਕ ਦੇ ਦਰਵਾਜ਼ੇ ਬੰਦ ਹੋ ਜਾਣ, ਉਹ 13 ਮਹੀਨੇ ਖੁੱਲ੍ਹੇ ਰਹਿਣੇ।
13 ਲਿਊਨਰ ਮੰਥ ਨੇ, ਸਾਲ ਤੋਂ ਪਹਿਲਾਂ ਵਰੀਣਾ ਕਰ ਲਿਆ। ਇਹ ਸਾਡੇ ਮਨ ਦੇ ਸਿਰਜੇ ਹੋਏ ਵਹਿਮ। ਹੁਣ ਗੁਰੂ ਨਾਨਕ ਸਾਹਿਬ ਕਿਵੇਂ ਸਮਝਾਉਂਦੇ ਨੇ ਇਹਨੂੰ? ਕਹਿੰਦੇ ਨੇ ਕਿ ਦੁਨੀ ਚੰਦ ਕੀ ਕਰ ਰਿਹਾ? ਕਹਿੰਦਾ ਸ਼ਰਾਧ ਸੰਸਕ੍ਰਿਤ ਦਾ ਸ਼ਬਦ ਹੈ, ਮੂਲ ਅਰਥ ਹੈ ਸ਼ਰਧਾ ਨਾਲ ਕੀਤਾ ਕਰਮ। ਕਹਿੰਦੇ ਕੀ ਹੋਵੇਗਾ ਇਹਦੇ ਨਾਲ? ਕਹਿੰਦਾ ਜੋ ਮੈਂ ਇੱਥੇ ਆਪਣੇ ਧਾਰਮਿਕ ਪੁਰੋਹਿਤ ਨੂੰ ਭੇਟਾ ਕਰਾਂਗਾ, ਮੇਰੇ ਬਾਪ ਤੱਕ ਪਹੁੰਚ ਜਾਵੇਗਾ। ਪਾਤਸ਼ਾਹ ਨੇ ਇੱਕ ਬੜਾ ਪਿਆਰਾ ਕੌਤਕ ਕੀਤਾ, ਆਪਣੇ ਬਗਲ ਚੋਂ ਸੂਈ ਕੱਢ ਕੇ ਦੁਨੀ ਚੰਦ ਦੇ ਸਾਹਮਣੇ ਰੱਖਤੀ। ਦੁਨੀ ਚੰਦ, ਆਹ ਸੂਈ ਜਿਹੜੀ ਹੈ ਆਪਣੇ ਪੁਰੋਹਿਤ ਨੂੰ ਦੇ ਦੀਂ, ਉਹਨੂੰ ਕਹਿ ਦੀਂ ਕਿ ਮੇਰੇ ਘਰ ਕੋਈ ਮਹਾਤਮਾ ਆਏ ਸੀ, ਸੂਈ ਦੇ ਕੇ ਗਏ ਨੇ, ਪਿੱਤਰ ਲੋਕ 'ਚ ਭੇਜ ਦੇਵੇ, ਅੱਗੇ ਜਾ ਕੇ ਮੈਂ ਆਪੇ ਲੈ ਲੂੰਗਾ। ਪਾਤਸ਼ਾਹ ਤੇ ਇਹ ਕਹਿ ਕੇ ਚਲੇ ਗਏ। ਹੁਣ ਆਏ ਪੁਰੋਹਿਤ ਜੀ, ਸਭ ਕੁਝ ਖਾਧਾ ਪੀਤਾ। ਖਾਣ ਪੀਣ ਦਾ ਹਿਸਾਬ ਤੇ ਇਸ ਤਰ੍ਹਾਂ ਹੈ ਕਿ ਬੰਦਾ ਭਾਵੇਂ ਡਾਇਬੀਟੀਜ਼ ਨਾਲ ਮਰਿਆ ਹੋਵੇ ਤੇ ਮਿੱਠਾ ਖਵਾਈ ਜਾਓ। ਤੇ ਮੈਂ ਕਹਿੰਦਾ ਹੁੰਦਾ ਵੀ ਮੈਂ ਤੁਹਾਨੂੰ ਆਪਣੇ ਕਾਲਜ ਦੀ ਗੱਲ ਦੱਸ ਦਿੰਦਾ, ਕੱਲ੍ਹ ਵਕਤ ਜੇ ਹੈਗਾ ਹੀ ਆਪਣੇ ਕੋਲ। ਮੇਰੇ ਵੱਲ ਇੱਕ ਲੜਕੀ ਪੜ੍ਹਦੀ ਸੀ, ਹੁਣ ਇਸ ਵੇਲੇ ਨਿਊਕਲੀਅਰ ਮੈਡੀਸਨ ਦੀ ਪ੍ਰੋਫੈਸਰ ਹੈ ਟੋਰਾਂਟੋ ਯੂਨੀਵਰਸਿਟੀ ਦੇ ਵਿੱਚ, ਹਿੰਦੂ ਪਰਿਵਾਰ ਦੇ ਵਿੱਚੋਂ ਬੱਚੀ ਹੈ। ਪਤਾ ਨਹੀਂ ਕਿੱਕਣਾ ਹੋਸਟਲ 'ਚ ਰਹਿੰਦਿਆਂ ਉਹਨੇ ਕਿਸੇ ਦੇ ਕੋਲੋਂ ਆਸਾ ਦੀ ਵਾਰ ਦਾ ਗੁਟਕਾ ਲੈ ਲਿਆ ਹਿੰਦੀ ਦੇ ਵਿੱਚ। ਹੁਣ ਆਸਾ ਦੀ ਵਾਰ ਤੇ ਅਸੀਂ ਵੀ ਰੋਜ਼ ਕਰਦੇ ਤੇ ਸੁਣਦੇ ਹਾਂ, ਪਰ ਉਹਨੇ ਸੱਚੀ ਉੱਤੇ ਅਮਲ ਕੀਤਾ। ਤੇ ਉਹਨੇ ਮੈਨੂੰ ਦੱਸਿਆ, ਮੈਨੂੰ ਕਹਿੰਦੀ, "ਸੁਖਪ੍ਰੀਤ, ਮੇਰੇ ਦਾਦਾ ਜੀ ਦੀ ਮੌਤ ਹੋ ਗਈ।" ਤੇ ਕਹਿੰਦੀ ਜਦੋਂ ਮੈਂ ਘਰ ਗਈ ਤੇ ਦਾਦਾ ਜੀ ਦੀ ਮ੍ਰਿਤਕ ਦੇਹ ਨੂੰ ਸਰੀਰ ਜ਼ਮੀਨ ਤੇ ਰੱਖਿਆ ਤੇ ਕੋਲ ਇੱਕ ਦੀਵਾ ਜਗਾਇਆ। ਤੇ ਕਹਿੰਦੀ ਮੈਂ ਆਪਣਾ ਜਿਹੜਾ ਕੁੱਲ ਪੁਰੋਹਿਤ ਸੀ ਉਸ ਨੂੰ ਪੁੱਛਿਆ ਕਿ ਦੀਵਾ ਕਿਉਂ? ਕਹਿੰਦਾ ਆਤਮਾ ਨੂੰ ਰਾਹ ਵਿਖਾਉਣ ਦੇ ਵਾਸਤੇ। ਕਹਿੰਦੀ ਫਿਰ ਮੈਂ ਕਿਹਾ ਕਿ ਵੱਡਾ ਟੇਬਲ ਲੈਂਪ ਰੱਖੋ, ਨਿੱਕਾ ਜਿਹਾ ਦੀਵਾ ਕਿਉਂ, ਕੋਈ ਵੱਡੀ ਲਾਈਟ ਰੱਖੋ। ਕਹਿੰਦੀ ਚੁੱਪਚਾਪ ਉਹਨੇ ਮੁੰਡੇ ਨੇ ਬੜਾ ਭੈੜਾ ਜਿਹਾ ਵੇਖਿਆ, ਪਰ ਕਹਿੰਦੀ ਫਿਰ ਚੁੱਪ ਕਰ ਗਿਆ। ਕਹਿੰਦੀ ਮੁੜ ਕੇ 13 ਦਿਨ ਦੇ ਸ਼ਰਾਧ ਸ਼ੁਰੂ ਹੋ ਗਏ ਕਿ 13 ਦਿਨ ਪੁਰੋਹਿਤ ਨੇ ਘਰ ਆਉਣਾ ਸੀ। ਕਹਿੰਦੀ ਰੋਜ਼ ਆਵੇ, ਕਦੀ ਖੀਰ, ਕਦੀ ਗੁਲਾਬ ਜਾਮਨੂ, ਕਦੀ ਰਸਗੁੱਲੇ। ਕਹਿੰਦੀ ਦਾਦਾ ਜੀ ਦੀ ਮੌਤ ਹੋਈ ਸੀ ਡਾਇਬੀਟੀਜ਼ ਦੇ ਨਾਲ, ਸ਼ੂਗਰ ਦੇ ਨਾਲ। ਤੇ ਕਹਿੰਦੀ ਮੈਂ ਪੁੱਛ ਹੀ ਲਿਆ ਵੀ ਤੁਸੀਂ ਕਿਉਂ ਖਾਂਦੇ ਹੋ? ਕਹਿੰਦੇ ਪੁੱਤ ਮੈਂ ਨਹੀਂ ਖਾ ਰਿਹਾ, ਇਹ ਤਾਂ ਉੱਤੇ ਜਾ ਰਿਹਾ ਤੇਰੇ ਦਾਦਾ ਜੀ ਦੇ ਕੋਲ। ਕਹਿੰਦੀ ਜਦੋਂ ਚੌਥੇ ਕੁ ਦਿਨ ਆਇਆ ਤੇ ਮੈਂ ਇਨਸੂਲਿਨ ਦਾ ਇੰਜੈਕਸ਼ਨ ਲੈ ਕੇ ਆ ਗਈ ਕਿ ਆਹ ਲਓ, ਜੇ ਇੰਨਾ ਮਿੱਠਾ ਮੇਰੇ ਦਾਦੇ ਕੋਲ ਜਾ ਰਿਹਾ ਤੇ ਟੀਕਾ ਵੀ ਤੁਸੀਂ ਲਵਾਓ, ਦਵਾਈ ਵੀ ਪਹੁੰਚਣੀ ਚਾਹੀਦੀ ਹੈ। ਕਹਿੰਦੀ ਉਹਦੇ ਤੋਂ ਬਾਅਦ ਨਹੀਂ ਆਇਆ, ਫੇਰ ਨਹੀਂ ਆਇਆ। ਕਾਰਨ ਆਸਾ ਦੀ ਵਾਰ ਨੂੰ ਸਮਝ ਗਿਆ। ਅਸੀਂ ਪੜ੍ਹਿਆ ਰੋਜ਼, ਸਮਝਿਆ ਨਹੀਂ। ਹੁਣ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬੜੀ ਪਿਆਰੀ ਗੱਲ ਕਹਿੰਦੇ ਨੇ, ਕਹਿੰਦੇ ਦੁਨੀ ਚੰਦ ਸੂਈ ਉੱਪਰ ਪਹੁੰਚਾ ਦੀਂ, ਮੈਂ ਆਪੇ ਲੈ ਲੂੰਗਾ। ਇਹ ਕਹਿ ਕੇ ਗੁਰੂ ਸਾਹਿਬ ਤਾਂ ਚਲੇ ਗਏ। ਜਦੋਂ ਘਰ ਦੇ ਵਿੱਚ ਪੁਰੋਹਿਤ ਜੀ ਆਏ, ਸਭ ਕੁਝ ਖਾਧਾ ਪੀਤਾ, ਮਹਾਮੁਕਤੀ ਮੰਤਰ ਦਿੱਤਾ ਤੇ ਉਹਨਾਂ ਨੇ ਅੱਗੇ ਸੂਈ ਰੱਖ ਦਿੱਤੀ ਕੱਢ ਕੇ। ਹੁਣ ਕਹਿੰਦੇ ਨਹੀਂ, ਸੂਈ ਤਾਂ ਉੱਪਰ ਨਹੀਂ ਜਾ ਸਕਦੀ। ਇਹ ਕਹਿ ਕੇ ਉਹ ਤਾਂ ਚਲੇ। ਹੁਣ ਦੁਨੀ ਚੰਦ ਤੇ ਉਹਦੀ ਪਤਨੀ ਦੁਬਿਧਾ ਦੇ ਵਿੱਚ ਨੇ, ਕੀ ਕੀਤਾ ਜਾਵੇ? ਪਤਨੀ ਕਹਿੰਦੀ ਹੈ ਕਿ ਜਿਹੜੇ ਮਹਾਤਮਾ ਆਏ ਸੀ, ਸੂਈ ਵਾਪਸ ਕਰ ਦਈਏ। ਹੁਣ ਸੂਈ ਵਾਪਸ ਕਰਨ ਗਏ ਲਾਹੌਰ ਦੇ ਬਾਹਰ, ਜਿੱਥੇ ਗੁਰੂ ਨਾਨਕ ਸਾਹਿਬ ਤੇ ਮਰਦਾਨਾ ਜੀ ਬੈਠੇ ਨੇ, ਜਾ ਕੇ ਸੂਈ ਚਰਨਾਂ ਤੇ ਰੱਖ ਦਿੱਤੀ ਤੇ ਪਾਤਸ਼ਾਹ ਮੁਸਕਰਾ ਕੇ ਕਹਿੰਦੇ ਨੇ, ਕੀ ਗੱਲ ਦੁਨੀ ਚੰਦ, ਸੂਈ ਵਾਪਸ ਲੈ ਆਇਆ? ਪਾਤਸ਼ਾਹ, ਉੱਤੇ ਨਹੀਂ ਜਾ ਸਕਦੀ। ਬੜੀ ਅਜੀਬ ਗੱਲ ਹੈ, ਬਰਤਨ ਜਾ ਸਕਦੇ, ਬਸਤਰ ਜਾ ਸਕਦੇ, ਧਨ ਜਾ ਸਕਦਾ, ਅੰਨ ਜਾ ਸਕਦਾ, ਇਹ ਸਭ ਕੁਝ ਜਾ ਸਕਦਾ, ਸੂਈ ਉੱਪਰ ਕਿਉਂ ਨਹੀਂ ਜਾ ਸਕਦੀ? ਕਹਿੰਦੇ ਨਹੀਂ ਪਾਤਸ਼ਾਹ, ਪੁਰੋਹਿਤ ਜੀ ਕਹਿੰਦੇ ਸੀ, ਇਹ ਨਹੀਂ ਉੱਪਰ ਜਾ ਸਕਦਾ। ਤੇ ਗੁਰੂ ਪਾਤਸ਼ਾਹ ਨੇ ਤਾਂ ਇੱਕ ਬੜਾ ਪਿਆਰਾ ਫਰਮਾਨ ਕੀਤਾ, ਜਿਹੜਾ ਰੋਜ਼ ਅਸੀਂ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਪਰ ਮੰਨਦੇ ਨਹੀਂ। ਪਾਤਸ਼ਾਹ ਨੇ ਕਿਹਾ, ਜੇ ਮੁਹਾਕਾ ਘਰ ਮੋਏ, ਮੁਹਾਕਾ ਕਹਿੰਦੇ ਚੋਰ ਨੂੰ, ਅਸੀਂ ਆਸਾ ਦੀ ਵਾਰ ਚ ਰੋਜ਼ ਸੁਣਦੇ। ਕਹਿੰਦੇ ਜੇ ਚੋਰ ਦੇ ਘਰ ਚ ਕਿਸੇ ਦੀ ਮੌਤ ਹੋ ਜਾਏ, ਘਰ ਮੈਂ ਪਿੱਤਰੀ ਦੇਹ, ਤੇ ਉਹ ਵੀ ਪਿੱਤਰ ਪੂਜਾ ਦੇ ਵਾਸਤੇ ਆਪਣੇ ਪਿੱਤਰਾਂ ਨੂੰ ਕੁਝ ਖਾਣ ਪੀਣ ਦੇ ਵਾਸਤੇ ਸਮਾਨ ਭੇਜਣ ਦਾ ਯਤਨ ਕਰੇਗਾ, ਘਰ ਦੇ ਵਿੱਚ ਆਪਣੇ ਪੁਰੋਹਿਤ ਨੂੰ ਸੱਦੇਗਾ। ਹੁਣ ਹੈ ਚੋਰ, ਚੋਰ ਦੇ ਘਰ 'ਚ ਸਭ ਕੁਝ ਚੋਰੀ ਦਾ, ਬਰਤਨ ਚੋਰੀ ਦੇ, ਬਸਤਰ ਚੋਰੀ ਦੇ, ਧਨ ਚੋਰੀ ਦਾ, ਅੰਨ ਚੋਰੀ ਦਾ, ਸਭ ਕੁਝ ਚੋਰੀ ਦਾ। ਹੁਣ ਜਦੋਂ ਹੈ ਹੀ ਸਭ ਕੁਝ ਚੋਰੀ ਦਾ, ਉਹ ਦਾਨ ਵੀ ਤਾਂ ਚੋਰੀ ਦਾ ਹੀ ਕਰੇਗਾ ਨਾ। ਘਰ ਮੈਂ ਪਿੱਤਰੀ ਦੇਹ, ਚੋਰੀ ਦਾ ਸਮਾਨ ਦਾਨ ਕਰੇਗਾ, ਤੇ ਜੇ ਸਮਾਨ ਉੱਪਰ ਪਹੁੰਚਦਾ ਹੋਵੇ, ਅੱਗੇ ਵਸਤ ਸਿਆਣੀਏ, ਤੇ ਜਿਨ੍ਹਾਂ ਦੇ ਘਰਾਂ ਚੋਂ ਸਮਾਨ ਚੋਰੀ ਕੀਤਾ, ਉਹਨਾਂ ਦੇ ਵੱਡੇ ਵਡੇਰੇ ਮਰ ਕੇ ਵੀ ਤਾਂ ਉੱਥੇ ਬੈਠੇ, ਉਹਨਾਂ ਨੇ ਆਪਣਾ ਸਮਾਨ ਪਛਾਣ ਲੈਣਾ। ਅੱਗੇ ਵਸਤ ਸਿਆਣੀਏ, ਉਹਨਾਂ ਨੇ ਆਪਣੀਆਂ ਚੀਜ਼ਾਂ ਪਛਾਣ ਲੈਣੀਆਂ। ਪਿੱਤਰੀ ਚੋਰ ਕਰੇ, ਉਹਨਾਂ ਨੇ ਚੋਰ ਦਾ ਬਾਪੂ ਢਾਹ ਲੈਣਾ ਵੀ ਤੁਹਾਡਾ ਮੁੰਡਾ ਥੱਲੇ ਸਮਾਨ ਸਾਡੇ ਘਰੋਂ ਚੋਰੀ ਕਰਕੇ ਉੱਪਰ ਭੇਜੀ ਜਾਂਦਾ। ਪਾਤਸ਼ਾਹ ਕਹਿੰਦੇ ਦੋਸ਼ੀ ਕੌਣ ਹੈ? ਵੱਢੀਏ ਹੱਥ ਦਲਾਲ ਕੇ। ਉਹ ਲੋਕ ਜਿਹੜੇ ਧਰਮ ਦੇ ਨਾਂ ਤੇ ਧੰਦਾ ਕਰਦੇ ਨੇ, ਵੱਢੀਏ ਹੱਥ ਦਲਾਲ ਕੇ ਮੁਸਫੀਏ ਕਰੇ, ਪਰ ਕਹਿੰਦੇ ਨਾਨਕ ਅੱਗੇ ਸੇ ਮਿਲੇ ਜੇ ਖੱਟੇ ਕਾਲੇ ਦੇ। ਸਰਾਧ ਕਰਨੇ ਨੇ, ਜਿਉਂਦਿਆਂ ਦੇ ਕਰੋ, ਜਿਉਂਦਿਆਂ ਦੇ ਕਰੋ। ਭਾਵੇਂ ਸ਼ਰਧਾ ਨਾਲ ਕੀਤਾ ਕਰਮ। ਮਰਨ ਤੋਂ ਬਾਅਦ ਤੁਸੀਂ ਮੂੰਹ ਖੋਲ੍ਹ ਖੋਲ੍ਹ ਕੇ ਘਿਓ ਪਾਉਂਦੇ ਹੋ, ਮਰਨ ਤੋਂ ਬਾਅਦ ਉੱਪਰੋਂ ਦੀ ਡਰਾਈ ਫਰੂਟ ਸੁੱਟਦੇ ਹੋ, ਮਰਨ ਤੋਂ ਬਾਅਦ ਤੁਸੀਂ ਮੜੀਆਂ ਦੇ ਵਿੱਚ ਚਾਰ ਰੋਟੀਆਂ ਵੀ ਰੱਖ ਕੇ ਆਉਂਦੇ ਹੋ, ਜਿਉਂਦਿਆਂ ਪਾਣੀ ਦਾ ਘੁੱਟ ਨਹੀਂ ਪੁੱਛਦੇ। ਕਰਨੇ ਨੇ ਜਿਉਂਦਿਆਂ ਦੇ ਕਰੋ ਮਾਂ ਬਾਪ ਦੇ ਸ਼ਰਾਧ, ਜਿਹੜੀ ਕਬੀਰ ਸਾਹਿਬ ਕਹਿੰਦੇ ਕਿ ਜੀਵਤ ਪਿੱਤਰ ਨ ਮਾਨੇ ਕੋਈ, ਮੂਏ ਸ਼ਰਾਧ ਕਰਾਏ। ਪਿੱਤਰ ਵੀ ਬਪੁਰੇ ਕਹਾ ਕੋ ਖਾਵੇ, ਕਊਆ ਕੂਕਰ ਖਾਈ। ਰੋਟੀਆਂ ਰੱਖ ਆਉਂਦੇ ਹੋ ਮੜੀਆਂ ਦੇ ਵਿੱਚ, ਕਾਂ ਖਾ ਜਾਂਦੇ ਨੇ, ਕੁੱਤੇ ਖਾ ਜਾਂਦੇ ਨੇ, ਜਿਉਂਦਿਆਂ ਦੇ ਮਾਂ ਬਾਪ ਨੂੰ ਪਾਣੀ ਦਾ ਘੁੱਟ ਨਾ ਦਿੱਤਾ। ਤੇ ਮਰਨ ਤੋਂ ਬਾਅਦ ਅਸੀਂ ਉੱਪਰੋਂ ਦੀ ਡਰਾਈ ਫਰੂਟ ਸੁੱਟਦੇ, ਗਿਰੀਆਂ ਸੁੱਟਦੇ। ਕੀ ਲਾਭ ਹੈ ਇਸ ਦਾ? ਕੋਈ ਲਾਭ। ਬਸ ਲੋਕ ਵਿਖਾਵੇ ਦੇ ਵਾਸਤੇ। ਅਸੀਂ ਬਹੁਤ ਸੇਵਾ ਕਰਦੇ ਸੀ, ਅਸੀਂ ਤਾਂ ਜੀ ਉੱਪਰੋਂ ਦੀ ਗਿਰੀਆਂ ਬਦਾਮ ਸੁੱਟ ਦਿੱਤੇ, ਪਰ ਜਿਉਂਦਿਆਂ ਪਾਣੀ ਦਾ ਘੁੱਟ ਨਾ ਪੁੱਛੇ। ਸੋ ਇਹ ਸਭ ਕੁਝ ਇਸ ਕਰਕੇ ਹੈ ਕਿ ਮਨ ਤੇ ਇੱਕ ਡਰ ਹੈ, ਇੱਕ ਵਹਿਮ ਹੈ, ਇੱਕ ਭਰਮ ਹੈ। ਜਿੰਨਾ ਚਿਰ ਤੁਸੀਂ ਇਸ ਚੋਂ ਨਹੀਂ ਨਿਕਲੋਗੇ, ਓਨਾ ਚਿਰ ਅਸੀਂ ਇੱਕ ਨਾਲ ਨਹੀਂ ਜੁੜ ਸਕਾਂਗੇ। ਜ਼ਿੰਦਗੀ ਹੈ ਕੀ, ਜਰਾ ਸੋਚੋ ਤਾਂ ਸਹੀ। ਮੈਂ ਕਈ ਵਾਰੀ ਜਦੋਂ ਜ਼ਿੰਦਗੀ ਨੂੰ ਪਰਿਭਾਸ਼ਿਤ ਕਰਨ ਦਾ ਯਤਨ ਕਰਦਾ ਤੇ ਮੈਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਸ਼ਬਦ ਦੇ ਵਿੱਚ ਸਭ ਤੋਂ ਵੱਡੀ ਪਰਿਭਾਸ਼ਾ ਨਜ਼ਰ ਆਉਂਦੀ ਹੈ। ਕਹਿੰਦੇ ਕਿ ਜ਼ਿੰਦਗੀ ਹੈ ਕੀ, ਜੇ ਮੈਂ ਤੁਹਾਨੂੰ ਕਹਾਂ ਤਾਂ ਤੁਸੀਂ ਕਿਤਾਬਾਂ ਲਿਖ ਸਕਦੇ, ਜ਼ਿੰਦਗੀ ਕੀ ਹੈ? ਬਹੁਤ ਕੁਝ ਹੈ ਸਾਡੇ ਕੋਲ ਲਿਖਣ ਦੇ ਵਾਸਤੇ, ਪਰ ਪਾਤਸ਼ਾਹ ਇੰਨੇ ਪਿਆਰੇ ਸ਼ਬਦਾਂ 'ਚ ਸਮਝਾਉਂਦੇ ਨੇ, ਕਹਿੰਦੇ ਨੇ, ਆਇਆ ਗਿਆ ਮੂਆ ਨਾਉ, ਆਹ ਜ਼ਿੰਦਗੀ ਹੈ। ਤੁਸੀਂ ਆਏ ਤੇ ਕਹਿ ਦਿੱਤਾ ਜਨਮ ਦਿਨ, ਚਲੇ ਗਏ ਤੇ ਮਰਨ ਦਿਨ। ਜਨਮ ਤੋਂ ਮਰਨ ਤੱਕ ਜਿਹੜਾ ਟਾਈਮ ਫਰੇਮ ਹੈ, ਜ਼ਿੰਦਗੀ ਹੈ। ਹੋ ਸਕਦੀ ਕੋਈ ਇੰਨੀ ਵਧੀਆ ਪਰਿਭਾਸ਼ਾ? ਆਇਆ ਗਿਆ ਮੂਆ ਨਾਉ। ਆਏ ਤੇ ਸ਼ੁਰੂ ਹੋ ਗਈ, ਗਏ ਤੇ ਖਤਮ ਹੋ ਗਈ, ਜਿਹੜਾ ਵਿਚਲਾ ਟਾਈਮ ਹੈ ਉਹ ਜ਼ਿੰਦਗੀ ਹੈ। ਪਰ ਅਗਲੀ ਗੱਲ ਪਾਤਸ਼ਾਹ ਬੜੀ ਪਿਆਰੀ ਕਰਦੇ ਨੇ, ਕਹਿੰਦੇ, ਪਾਛੇ ਪੱਤਲ ਸੱਦੀਏ ਕਾਉ। ਇਹ ਗੱਲ ਬੜੀ ਪਿਆਰੀ, ਪਹਿਲਾਂ ਮੈਨੂੰ ਇਹਦਾ ਨਹੀਂ ਸੀ ਪਤਾ।
ਸੁਰਿੰਦਰ ਕੁਮਾਰ ਇੱਕ ਹੈਗੇ ਨੇ ਕਮੇਡੀਅਨ ਨੇ, ਪਹਿਲਾਂ ਮੈਂ ਉਹਨਾਂ ਕੋਲ ਸੁਣਿਆ, ਫਿਰ ਮੈਂ ਵੇਖਣ ਵਾਸਤੇ ਗਿਆ ਵੀ ਕੀ ਜਿਹੜੀ ਉਹਨਾਂ ਨੇ ਗੱਲ ਕਹੀ, ਉਹਨਾਂ ਨੇ ਜਿਹੜੀ ਗੱਲ ਕਹੀ ਮੈਂ ਬਾਅਦ ਚ ਦੱਸਦਾ, ਪਰ ਮੈਂ ਸੋ ਵੇਖਣ ਵਾਸਤੇ ਜ਼ਰੂਰ ਗਿਆ, ਕਿਉਂਕਿ ਇਤਿਹਾਸਕਾਰ ਹੋਣ ਦੇ ਨਾਤੇ ਜਿੰਨੇ ਚਿਰ ਸਬੂਤ ਨਾ ਹੋਣ, ਇਤਿਹਾਸ ਸਟੇਜ ਤੇ ਗੱਲ ਕਹੀ ਨਹੀਂ ਜਾਂਦੀ। ਮੈਂ ਵੇਖਣ ਵਾਸਤੇ ਗਿਆ ਕਿ ਜਿੱਥੇ ਪ੍ਰਯਾਗ, ਜਿਸ ਨੂੰ ਅੱਜ ਨਾਂ ਦਿੱਤਾ ਗਿਆ ਇਲਾਹਾਬਾਦ ਦਾ, ਉਹਦੇ ਸਥਾਨ ਤੇ ਜਿਹਨੂੰ ਤ੍ਰਿਵੇਣੀ ਦਾ ਸੰਗਮ ਕਿਹਾ ਜਾਂਦਾ, ਉੱਥੇ ਤਕਰੀਬਨ ਅਕਤੂਬਰ ਦੇ ਮਹੀਨੇ ਵਿੱਚ, ਖਾਸ ਕਰ ਕੁੰਭ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਬੀਬੀਆਂ ਆ ਜਾਂਦੀਆਂ ਨੇ, ਪੱਤਲਾਂ 'ਚ ਖੀਰ ਰੱਖ ਕੇ ਬੈਠੀਆਂ ਹੁੰਦੀਆਂ ਨੇ। ਕਾਹਦੇ ਵਾਸਤੇ? ਪਿੱਛੇ ਪੱਤਲ ਸੱਦੀਏ ਕਾਉ। ਇਹ ਬਰਨਾਲਾ ਸਾਹਿਬ ਨੇ ਸ਼ਬਦ ਵੀ ਉੱਥੇ ਉਚਾਰਿਆ ਸੀ ਉਸ ਇਲਾਕੇ। ਪਿੱਛੇ ਪੱਤਲ ਸੱਦੀਏ ਕਾਉ, ਜਿਹੜੀਆਂ ਔਰਤਾਂ ਦੇ ਪਤੀ ਜਵਾਨ ਅਵਸਥਾ 'ਚ ਮਰ ਜਾਂਦੇ ਨੇ, ਉਹਨਾਂ ਦੇ ਮਨ 'ਚ ਵਹਿਮ ਸਿਰਜ ਦਿੱਤਾ ਗਿਆ ਕਿ ਕਾਂ ਦੀ ਜੂਨ 'ਚ ਪਏ ਨੇ, ਤੇ ਜੇ ਕਾਂ ਆ ਕੇ ਤੁਹਾਡੀ ਥਾਲੀ ਦੇ ਵਿੱਚੋਂ ਖੀਰ ਦਾ ਦਾਣਾ ਖਾ ਲਵੇਗਾ ਤੇ ਸਮਝੋ ਤ੍ਰਿਪਤ ਹੋ ਗਿਆ ਤੇ ਉਹਦੀ ਮੁਕਤੀ ਹੋ ਗਈ। ਹੁਣ ਇਹ ਵਹਿਮ ਪਾ ਦਿੱਤਾ ਗਿਆ। ਹੁਣ ਪਿੱਛੇ ਪੱਤਲ, ਪੱਤਲ ਕਿਹਾ ਜਾਂਦਾ ਥਾਲੀ, ਸੱਦੀਏ ਕਾਉ। ਹੁਣ ਬੈਠੀਆਂ ਰਹਿੰਦੀਆਂ ਸਾਰਾ ਦਿਨ ਕਾਵਾਂ ਦੀ ਉਡੀਕ ਦੇ ਵਿੱਚ ਮੂੰਹ ਚੁੱਕ ਕੇ, ਕਦੋਂ ਕਾਂ ਆਵੇ ਤੇ ਕਦੋਂ ਤ੍ਰਿਪਤ ਹੋਵੇ। ਥਾਲੀਆਂ 'ਚ ਖੀਰ ਪਾਈ ਹੁੰਦੀ ਹੈ। ਹੁਣ ਅਗਲੀ ਗੱਲ ਮੈਂ ਤੁਹਾਨੂੰ ਸੁਰਿੰਦਰ ਕੁਮਾਰ ਦੀ ਦੱਸਦਾ ਜਿਹੜੀ ਉਹਨੇ ਸਾਂਝੀ ਕੀਤੀ। ਕਹਿੰਦਾ ਦੋ ਬੀਬੀਆਂ ਬੈਠੀਆਂ ਨੇ, ਕਹਿੰਦਾ ਕਾਂ ਆਵੇ ਤੇ ਲਾਗੋਂ ਹੋ ਕੇ ਫੇਰ ਚਲਾ ਜੇ, ਆਵੇ ਤੇ ਲਾਗੋਂ ਹੋ ਕੇ ਫੇਰ ਚਲਾ ਜੇ। ਹੁਣ ਬੰਦਾ ਖਿੱਝ ਤੇ ਜਾਂਦਾ ਹੀ ਹੈ ਨਾ। ਤੂੰ ਮੈਨੂੰ ਦੱਸਿਆ ਵੀ ਇਹ ਗਿਆ ਕਿ ਤੇਰਾ ਘਰ ਵਾਲਾ? ਕਹਿੰਦੀ ਪੱਪੂ ਦੇ ਪਾਪਾ ਮਰ ਤੇ ਗਏ ਨੇ, ਅਜੇ ਤੱਕ ਆਦਤਾਂ ਨਹੀਂ ਛੱਡੀਆਂ, ਰੋਟੀ ਟਾਈਮ ਨਾਲ ਨਹੀਂ ਖਾਂਦੇ। ਦੇਖ ਨਾ, ਮਨ 'ਚ ਬਿਠਾ ਦਿੱਤਾ ਗਿਆ। ਕਹਿੰਦੀ ਜੇ ਕਾਂ ਆਇਆ ਹੀ ਆਇਆ ਤਾਂ ਉਹਦੀ ਥਾਲੀ ਵੱਲ, ਤੇ ਗੁਆਂਢਣ ਦੀ ਥਾਲੀ 'ਚ ਚੌਲ ਖਾ ਕੇ ਉੱਡ ਗਿਆ। ਕਹਿੰਦੀ ਉੱਚੀ ਉੱਚੀ ਰੋਣ ਲੱਗੀ, ਹਰ ਮੈਂ ਮਰ ਜਾਵਾਂ, ਅਜੇ ਵੀ ਗੁਆਂਢਣ ਦੇ ਘਰ ਜਾਣੋਂ ਨਹੀਂ ਹਟ। ਵਹਿਮ ਸਿਰਜ ਦਿੱਤੇ ਗਏ ਸਾਡੇ ਮਨ 'ਚ। ਕਿਉਂ? ਕਿਉਂਕਿ ਅਸੀਂ ਵਹਿਮ ਨੂੰ ਪ੍ਰਵਾਨ ਕੀਤਾ। ਜਿਹੜੀ ਮੈਂ ਗੱਲ ਆਰੰਭ 'ਚ ਕਹੀ ਸੀ ਨਾ ਕਿ ਡਾਕਟਰ ਨੂੰ ਅਸੀਂ ਮਜਬੂਰ ਕੀਤਾ ਕਿ ਸਾਡੇ 'ਚ ਬਿਮਾਰੀ ਕੱਢੇ, ਜੋਤਸ਼ੀ ਨੂੰ ਅਸੀਂ ਮਜਬੂਰ ਕੀਤਾ ਕਿ ਸਾਨੂੰ ਸ਼ਨੀ ਦੀ ਸਾੜ੍ਹ ਸਤੀ ਦੱਸੇ, ਅਸੀਂ ਮਜਬੂਰ ਕੀਤਾ। ਨੁਕਸ ਸਾਡੇ ਵਿੱਚ ਸੀ। ਮੈਂ ਆਰੰਭ ਵਿੱਚ ਗੱਲ ਕੀਤੀ ਸੀ ਕਿ ਆਤਮ ਚਿੰਤਨ ਕਰਨਾ ਪਵੇਗਾ, ਸਾਨੂੰ ਸੈਲਫ ਐਨਾਲਾਈਜ਼ ਕਰਨਾ ਪਵੇਗਾ ਕਿ ਅਸੀਂ ਵਹਿਮ ਦੇ ਵਿੱਚ ਹਾਂ, ਤਾਂ ਲੋਕ ਸਾਡਾ ਫਾਇਦਾ ਚੁੱਕ ਰਹੇ ਨੇ। ਜਿੱਦਣ ਅਸੀਂ ਇਸ ਗੱਲ ਤੇ ਨਾ ਕਿ ਤੈ ਪਾਇਓ ਇੱਕ ਮਨ ਧਰਿਓ ਇੱਕ ਕਰਨਾ ਕਰ ਇੱਕ ਵਖਾਣਿਓ ਨੈਣ ਬੈਨ ਮੋਹ ਇੱਕ ਇੱਕ ਦੋਇ ਖਾਏ ਨਾ ਜਾਣਿਓ ਸੁਪਨ ਇੱਕ ਪ੍ਰਤੱਖ ਇੱਕ ਏਕਸ ਮੈਂ ਲੀਣਿਓ, ਕਿ ਸਾਡਾ ਇੱਕ ਤੋਂ ਬਿਨਾਂ ਹੈ ਹੀ ਕੋਈ ਨਹੀਂ। ਜਿੱਦਣ ਤੁਸੀਂ ਇਹਦੇ ਤੇ ਟਿਕ ਗਏ, ਤੁਹਾਨੂੰ ਕੋਈ ਵਹਿਮ ਭਰਮ ਤੰਤ ਮੰਤ ਪਖੰਡ ਨਾ ਜਾਣਾ ਰਾਮ ਹਿਰਦੇ ਮਨ ਮਾਨਿਆ। ਉਸ ਦਿਨ ਕਿਸੇ ਤਰ੍ਹਾਂ ਦਾ ਜੰਤਰ ਮੰਤਰ ਤੰਤਰ ਕੋਈ ਤੁਹਾਡੇ ਮਨ 'ਚ ਡਰ ਨਹੀਂ ਰਹਿ ਜਾਣਾ। ਡਰ ਹੈ ਹੀ ਓਨਾ ਚਿਰ ਤੱਕ ਹੈ ਜਿੰਨਾ ਚਿਰ ਤੱਕ ਅਸੀਂ ਇੱਕ ਦੇ ਨਾਲ ਨਹੀਂ ਜੁੜੇ। ਜਿੱਦਣ ਇਹਦੇ ਨਾਲ ਪਿਆਰ ਪੈ ਗਿਆ, ਉਦਣ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਰਹਿ ਜਾਣਾ, ਕਿਸੇ ਤਰ੍ਹਾਂ ਦੀ ਕੋਈ ਦੁਵਿਧਾ ਨਹੀਂ ਰਹਿ ਜਾਣੀ। ਸੋ ਸਾਡੀਆਂ ਬਹੁਤ ਸਾਰੀਆਂ ਕਈ ਤਰ੍ਹਾਂ ਦੇ ਐਸੇ ਵਹਿਮ ਸਾਡੇ ਮਨਾਂ 'ਚ ਸਿਰਜ ਦਿੱਤੇ ਗਏ।
ਜਿਨ੍ਹਾਂ ਦਾ ਕਿਤੇ ਨਾ ਕਿਤੇ ਕੋਈ ਜਿਹੜਾ ਕਾਰਨ ਸੀਗਾ ਉਹ ਵਿਗਿਆਨਕ ਸੀ। ਮਿਸਾਲ ਦੇ ਤੌਰ ਤੇ, ਪਤਾ ਨਹੀਂ ਤੁਹਾਡੇ ਇੱਥੇ ਹੈ ਕਿ ਨਹੀਂ, ਮੈਂ ਤੁਹਾਨੂੰ ਆਪਣੇ ਮਾਝੇ ਦੀ ਗੱਲ ਦੱਸਦਾ। ਸਾਡੇ ਮਾਝੇ ਦੇ ਵਿੱਚ ਕਿਸੇ ਦੀ ਮੌਤ ਹੋ ਜਾਵੇ ਤੇ ਨਾਲ ਕਾਨਾ ਰੱਖਦੇ ਨੇ। ਤੁਹਾਡੇ ਇੱਥੇ ਕਿਤੇ ਰੱਖਦੇ ਜੀ? ਰੱਖਦੇ ਨੇ, ਕਾਨਾ ਰੱਖਦੇ ਨੇ। ਮੇਰੇ ਪਿਤਾ ਜੀ ਦੀ ਮੌਤ ਹੋ ਗਈ, ਮੇਰੇ ਬ੍ਰਦਰ ਨਾਲ ਹੀ ਆਏ ਨੇ ਮੇਰੇ ਬੈਠੇ, ਉਦੋਂ ਅਮਰੀਕਾ ਸੀ, ਇਹਨਾਂ ਨੇ ਆਉਣਾ ਸੀਗਾ ਤੇ ਤਕਰੀਬਨ 2 ਦਿਨ ਇਹਨਾਂ ਨੂੰ ਲੱਗ ਜਾਣੇ ਸੀਗੇ। ਤੇ ਜਦੋਂ ਅਸੀਂ ਉਹਨਾਂ ਦੀ ਡੈੱਡ ਬੋਡੀ ਘਰ ਰੱਖੀ ਤੇ ਸਾਡੀ ਇੱਕ ਗੁਆਂਢਣ ਆ ਗਈ, "ਪੁੱਤ, ਕਾਨਾ ਨਹੀਂ ਰੱਖਿਆ।" ਮੈਂ ਕਿਹਾ, "ਮਾਤਾ, ਵੀ ਅਸੀਂ ਕਾਨਾ ਨਹੀਂ ਰੱਖਣਾ।" ਕਹਿੰਦੀ, "ਨਹੀਂ, ਕਾਨਾ ਰੱਖਣਾ ਪੈਣਾ, ਨਹੀਂ ਤੇ ਲਾਸ਼ ਲੰਬੀ ਹੋ ਜਾਂਦੀ ਹੋ," ਕਹਿੰਦੇ। ਤੇ ਮੈਂ ਕਿਹਾ, "ਹੋਰ ਕੀ ਚਾਹੀਦਾ? ਮਰੇ ਬੰਦੇ ਦਾ ਕੱਦ ਵੱਧ ਜੇ ਤੇ ਹੋਰ ਕੀ ਚਾਹੀਦਾ? ਜਿਹੜਾ ਜਿਉਂਦਾ ਨਾ ਵਧਿਆ, ਮਰੇ ਕਿੱਥੋਂ ਵੱਧ ਜਾਣਾ? ਸੜਕਾਂ ਤੇ ਲਾਸ਼ਾਂ ਰੋਜ਼ ਵੇਹਨੇ ਪਈਆਂ ਰਹਿੰਦੀਆਂ, ਕੌਣ ਵੱਧਦਾ?" ਮਨ 'ਚ ਇੱਕ ਵਹਿਮ ਪਾ ਦਿੱਤਾ ਗਿਆ। ਹੁਣ ਫਿਰ ਵੀ ਉਹ ਕਹਿਣੋਂ ਨਾ ਹਟੇ ਮਾਤਾ, ਕਾਨਾ ਜ਼ਰੂਰ ਰੱਖਣਾ। ਫਿਰ ਮੈਨੂੰ ਕਹਿਣਾ ਪਿਆ, "ਮਾਤਾ, ਅਸੀਂ ਮੁਸਲਮਾਨ ਨਹੀਂ।" ਉਹ ਕਹਿੰਦੀ, "ਇਹ 'ਚ ਮੁਸਲਮਾਨਾਂ ਦੀ ਕਿਹੜੀ ਗੱਲ ਹੈ? ਉਹ ਵੀ ਮਰਦੇ, ਅਸੀਂ ਵੀ ਮਰਦੇ, ਧਰਮ ਦੀ ਗੱਲ ਕਿੱਥੋਂ ਆ ਗਈ?" ਮੈਂ ਕਿਹਾ, ਧਰਮ ਦੀ ਇੱਥੋਂ ਗੱਲ ਆਈ ਕਿ ਉਹਨਾਂ ਦੀ ਤਾਂ ਮਜਬੂਰੀ ਹੁੰਦੀ ਸੀ। ਜਦੋਂ ਕਿਸੇ ਬੰਦੇ ਦੀ ਮੌਤ ਹੋ ਜਾਣੀ, ਉਹਦੇ ਨਾਲ ਬਰਾਬਰ ਦੇ ਉਹਦੇ ਕੱਦ ਦਾ ਮਿਣ ਕੇ ਕਾਨਾ ਰੱਖ ਦੇਣਾ। ਜਦੋਂ ਸਵੇਰੇ ਕਬਰ ਪੁੱਟਣ ਵਾਲਿਆਂ ਨੇ ਆਉਣਾ, ਉਹਨਾਂ ਨੇ ਉਹ ਕਾਨਾ ਚੁੱਕ ਕੇ ਕਬਰਸਤਾਨ 'ਚ ਲੈ ਜਾਣਾ ਤੇ ਉਹਦੇ ਹਿਸਾਬ ਦੇ ਨਾਲ ਉਹਨਾਂ ਨੇ ਕਬਰ ਪੁੱਟਣੀ ਵੀ ਕਿਤੇ ਕਬਰ ਇਹ ਨਾ ਹੋਵੇ ਕਿ ਬੰਦਾ ਲੰਮਾ ਹੋਵੇ ਤੇ ਆਉਂਦਿਆਂ ਨੂੰ ਕਬਰ ਛੋਟੀ ਹੋਵੇ ਤੇ ਸਾਰਿਆਂ ਨੂੰ ਉਡੀਕਣਾ ਪਵੇ। ਉਹਦਾ ਕੱਦ ਮਿਣਨ ਦੇ ਵਾਸਤੇ, ਉਹਦੇ ਵਾਸਤੇ ਉਹਨਾਂ ਨੇ ਕਾਨੇ ਦੀ ਰਵਾਇਤ ਸ਼ੁਰੂ ਕੀਤੀ, ਇੱਕ ਚੰਗੀ ਰਵਾਇਤ ਸੀ। ਪਰ ਅਸੀਂ ਕਿਹੜੇ ਵਹਿਮਾਂ 'ਚ ਪੈ ਗਏ? ਅਸੀਂ ਤੇ ਸਸਕਾਰ ਕਰਨਾ ਹੁੰਦਾ, ਅਸੀਂ ਉਹਦੇ ਬਾਵਜੂਦ ਵੀ ਮੌਤ ਦੇ ਨਾਲ ਜਾਂ ਮਰੇ ਹੋਏ ਵਿਅਕਤੀ ਦੇ ਨਾਲ ਅਸੀਂ ਕਾਨੇ ਰੱਖਣੇ ਸ਼ੁਰੂ ਕਰ ਦਿੱਤੇ। ਸੋ ਮੈਂ ਗੱਲ ਸ਼ੁਰੂ ਕੀਤੀ ਸੀ, ਕਈ ਵਾਰ ਕੁਝ ਗੱਲਾਂ ਦੇ ਪਿੱਛੇ ਕਾਰਨ ਵਿਗਿਆਨਕ ਨੇ, ਪਰ ਅਸੀਂ ਉਹਨਾਂ ਨੂੰ ਵੇਖਾ ਵੇਖੀ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਬਣਾ ਲਿਆ ਕਿ ਜਿਸ ਤਰ੍ਹਾਂ ਇਹ ਤੇ ਸਾਡੀਆਂ ਰਸਮਾਂ ਨੇ ਤੇ ਇਹਨਾਂ ਤੋਂ ਬਿਨਾਂ ਤਾਂ ਅਸੀਂ ਰਹਿ ਹੀ ਨਹੀਂ ਸਕਦੇ। ਇੱਥੇ ਤੱਕ ਕਿ ਅਸੀਂ ਵਿਆਹ ਨੂੰ ਵੀ ਰਸਮ ਬਣਾ ਲਿਆ, ਅਸੀਂ ਮਰਿਆਦਾ ਚੋਂ ਬਾਹਰ ਕੱਢ ਲਿਆ। ਅੱਜ ਸਾਡੇ ਵਿਆਹ ਵੀ ਰਸਮਾਂ ਇੰਨੀਆਂ ਭਾਰੂ ਹੋ ਗਈਆਂ, ਮਰਿਆਦਾ ਬਹੁਤ ਪਿੱਛੇ ਰਹਿ ਗਈ। ਗੁਰੂ ਪਾਤਸ਼ਾਹ ਨੇ ਤੇ ਗ੍ਰਹਿਸਥ ਜੀਵਨ ਨੂੰ ਜਿਹੜਾ ਧਰਮ ਦਾ ਇੱਕ ਉਹ ਅੰਗ ਕਿਹਾ ਸੀ ਕਿ ਜਿਹਦੇ ਤੋਂ ਬਿਨਾਂ ਧਰਮ ਅਸੰਭਵ ਹੈ, ਉਹਦੇ 'ਚ ਅਸੀਂ ਧਰਮ ਦੀ ਮਰਿਆਦਾ ਨੂੰ ਬਹੁਤ ਪਿੱਛੇ ਛੱਡ ਦਿੱਤਾ। ਆਨੰਦ ਕਾਰਜ ਮਰਿਆਦਾ ਨਹੀਂ ਰਹਿ ਗਈ। ਹੁਣ ਕਹਿਣਗੇ ਆਨੰਦ ਕਾਰਜ ਦੀਆਂ ਰਸਮਾਂ ਅਦਾ ਕੀਤੀਆਂ ਜਾਣ, ਵੀ ਰਸਮਾਂ ਤੋੜੀਆਂ ਜਾਂਦੀਆਂ ਨੇ, ਮਰਿਆਦਾ ਨਿਭਾਈ ਜਾਂਦੀ। ਰਸਮਾਂ ਤੁਸੀਂ ਤੋੜ ਦਿੰਦੇ ਹੋ ਤੇ ਤੋੜ ਸਕਦੇ ਹੋ ਜੇ ਮਰਿਆਦਾ ਦੇ ਵਿੱਚ ਪੂਰੇ ਹੋ ਜਾਓ। ਜਦੋਂ ਤੁਸੀਂ ਮਰਿਆਦਾ ਤੋਂ ਦੂਰ ਹੋ, ਤੁਸੀਂ ਰਸਮਾਂ 'ਚ ਆਪਣੇ ਆਪ ਨੂੰ ਬੰਨ੍ਹ ਲੈਂਦੇ ਹੋ। ਜੇ ਰਸਮਾਂ ਨੂੰ ਕੋਈ ਤੋੜ ਸਕਦੀ ਹੈ ਤੇ ਮਰਿਆਦਾ, ਤੇ ਜਦੋਂ ਅਸੀਂ ਮਰਿਆਦਾ ਨੂੰ ਤੋੜ ਦਿੰਦੇ ਤੇ ਸਾਡੇ ਕੋਲ ਨੈਤਿਕਤਾ ਨਹੀਂ ਰਹਿ ਜਾਂਦੀ। ਇਹ ਦੋ ਗੱਲਾਂ ਬੜੀਆਂ ਸਪਸ਼ਟ ਨੇ। ਰਸਮਾਂ ਨੂੰ ਤੋੜਿਆ ਜਾ ਸਕਦਾ ਹੈ ਜੇ ਸਾਡੇ ਪੱਲੇ ਮਰਿਆਦਾ ਹੋਵੇ, ਤੇ ਜੇ ਅਸੀਂ ਮਰਿਆਦਾ ਤੋੜ ਦੇਵਾਂਗੇ ਤੇ ਰਸਮਾਂ ਨਾਲ ਜੁੜ ਜਾਵਾਂਗੇ, ਸਾਡੇ ਪੱਲੇ ਨੈਤਿਕਤਾ ਨਹੀਂ ਰਹਿ ਜਾਵੇਗੀ, ਅਸੀਂ ਅਨੈਤਿਕ ਕਰਮਾਂ ਦੇ ਵਿੱਚ ਹੋ ਜਾਵਾਂਗੇ। ਤੇ ਅੱਜ ਕੱਲ੍ਹ ਬਹੁਤ ਸਾਰੇ ਸਾਡੇ ਵਿਆਹਾਂ ਦੇ ਵਿੱਚ ਹੋ ਰਿਹਾ ਹੈ ਕੁਛ, ਨਸ਼ਿਆਂ ਦੀ ਵੰਡ, ਸ਼ਰਾਬ ਦੀ ਵਰਤੋਂ, ਕਿਹੜਾ ਕਰਮ ਤੇ ਕੁਕਰਮ ਸਾਡੇ ਵਿਆਹ ਸ਼ਾਦੀਆਂ 'ਚ ਨਹੀਂ ਹੋ ਰਿਹਾ। ਇੱਥੋਂ ਤੱਕ ਕਿ ਕੁਝ ਉਸ ਸਮੇਂ ਦੀਆਂ ਵੀ ਲੋੜਾਂ ਸੀ।
ਜਿਸ ਤਰ੍ਹਾਂ ਮਿਸਾਲ ਦੇ ਤੌਰ ਤੇ, ਵਕਤ ਤੇ ਮੇਰਾ ਸਮਾਪਤ ਹੈ, ਮੈਂ 2-4 ਮਿੰਟ ਹੋਰ ਲੈ ਸਕਦਾ ਸੀ। ਮਿਸਾਲ ਦੇ ਤੌਰ ਤੇ ਕੋਈ ਸਮਾਂ ਸੀ ਕਿ ਜਦੋਂ ਵਿਆਹ ਦੇ ਵਾਸਤੇ ਲੜਕਾ ਬਰਾਤ ਲੈ ਕੇ ਜਾ ਰਿਹਾ ਤੇ ਮੁਗਲ ਪਠਾਣਾਂ ਨੇ ਜਾਂ ਹਾਕਮਾਂ ਨੇ ਹਮਲਾ ਕਰ ਦੇਣਾ, ਬਰਾਤ ਨੂੰ ਲੁੱਟਿਆ ਜਾਣਾ ਤੇ ਕਿਵੇਂ ਲੁੱਟ ਮਾਰ ਕਰਦਿਆਂ ਉਸ ਵਿਆਹ ਵਾਲੇ ਲੜਕੇ ਦੀ ਮੌਤ ਹੋ ਜਾਵੇ। ਹੁਣ ਲੜਕੀ ਨੇ ਲੜਕਾ ਵੇਖਿਆ ਹੀ ਨਹੀਂ, ਉਹ ਤੇ ਬਰਾਤ 'ਚ ਲੈ ਕੇ ਆ ਰਿਹਾ, ਪਰ ਉਹਨੂੰ ਵਿਧਵਾ ਤਸਲੀਮ ਕਰ ਲਿਆ ਗਿਆ। ਇਹਦੇ 'ਚ ਅੱਜ ਵਾਂਗੂ ਵੇਖ ਵਿਖਾਈ ਤਾਂ ਹੁੰਦੀ ਸੀ, ਨਾਈਆਂ ਦੇ ਰਾਹੀਂ, ਵਿਚੋਲੇ ਦੇ ਰਾਹੀਂ ਰਿਸ਼ਤੇ ਹੋ ਜਾਂਦੇ ਸੀ। ਹੁਣ ਹੋਇਆ ਕੀ ਕਿ ਪ੍ਰਵਾਨ ਕਰ ਲਿਆ ਗਿਆ, ਤਸਲੀਮ ਕਰ ਲਿਆ ਗਿਆ ਕਿ ਨਹੀਂ, ਹੁਣ ਵਿਧਵਾ ਹੋ ਗਈ, ਇਹਦਾ ਘਰ ਵਾਲਾ ਮਰ ਗਿਆ। ਹੁਣ ਘਰ ਵਾਲਾ ਤੇ ਬਣਿਆ ਹੀ ਸੀ, ਪਰ ਸਮਾਜ ਨੇ ਉਹਨੂੰ ਵਿਧਵਾ ਦਾ ਦਰਜਾ ਦੇ ਦਿੱਤਾ। ਕੁਝ ਸਿਆਣੇ ਲੋਕਾਂ ਨੇ ਸੋਚਿਆ ਕਿ ਇੰਜ ਕੀਤਾ ਜਾਵੇ ਕਿ ਉਸ ਜਿਹੜਾ ਵਰ ਹੈ, ਲੜਕੇ ਨੂੰ ਵਰ ਕਿਹਾ ਜਾਂਦਾ, ਲੜਕੀ ਨੂੰ ਬਾਲਾ ਕਿਹਾ ਜਾਂਦਾ। ਵਰ ਤੇ ਬਾਲਾ ਦੇ ਉੱਪਰ ਇੱਕ ਅਸੀਂ ਉਹ ਸਬਸਟੀਟਿਊਟ ਪੈਦਾ ਕਰੀਏ ਜਿਹਦਾ ਨਾਮ ਰੱਖਿਆ ਗਿਆ ਸਰਬਾਲਾ, ਜਿਹੜਾ ਲੜਕੇ ਦੇ ਭੂਆ ਦੇ, ਚਾਚੇ ਦੇ, ਮਾਸੀ ਦਾ ਮੁੰਡਾ ਹੁੰਦਾ ਸੀ ਤੇ ਉਹਦਾ ਹਮ ਉਮਰ ਹੁੰਦਾ ਸੀ, ਉਹਨੂੰ ਬਿਲਕੁਲ ਲੜਕੇ ਵਾਂਗੂ ਤਿਆਰ ਕੀਤਾ ਜਾਂਦਾ ਸੀ, ਉਹਨੂੰ ਪਿੱਛੇ ਰੱਖਿਆ ਜਾਂਦਾ ਸੀ। ਉਹਦਾ ਕਾਰਨ ਸੀ ਕਿ ਜੇ ਕਿਤੇ ਮੁਗਲ ਹਾਕਮ ਆ ਕੇ ਉਸ ਬਰਾਤ ਨੂੰ ਲੁੱਟ ਲੈਣ ਤੇ ਲੜਕੇ ਦੀ ਮੌਤ ਹੋ ਜਾਵੇ ਤੇ ਉਹ ਲੜਕੀ ਫਿਰ ਉਸ ਲੜਕੇ ਨਾਲ ਵਿਆਹ ਦਿੱਤੀ ਜਾਵੇ। ਇੱਕ ਚੰਗਾ ਚੱਲਣ ਸੀ ਸਮਾਜ ਦੇ ਵਿੱਚ ਕਿ ਬਿਨਾਂ ਕਿਸੇ ਕਾਰਨ ਤੋਂ ਲੜਕੀ ਨੂੰ ਵਿਧਵਾ ਦਾ ਦਰਜਾ ਨਾ ਦਿੱਤਾ ਜਾਵੇ। ਪਰ ਹੁਣ 5 ਕੁ ਸਾਲ ਦੇ ਬੱਚੇ ਨੂੰ ਕੱਪੜਾ ਹੱਥ 'ਚ ਫੜਾ ਕੇ ਕਿਰਪਾਨ, ਅਸੀਂ ਕਹਿੰਦੇ ਸਰਬਾਲਾ ਬਣਾ ਦਿੱਤਾ। ਕਿ ਕੋਸ਼ਿਸ਼ ਤਾਂ ਕਰੋ ਸੋਚਣ ਦੀ, ਇਹ ਰਸਮ ਆਈ ਕਿੱਥੋਂ ਸੀ, ਜਾਣਨ ਦਾ ਯਤਨ ਤਾਂ ਕਰੀਏ। ਇੱਕ ਸਮਾਜਿਕ ਲੋੜ ਦੇ ਵਿੱਚੋਂ ਆਈ ਰਸਮ ਸੀ, ਅੱਜ ਤੇ ਲੋੜ ਨਹੀਂ ਹੈ, ਕਿਸੇ ਨੇ ਬਰਾਤ ਨਹੀਂ ਲੁੱਟਣੀ। ਬਸ ਅੱਜ ਵੀ ਅਸੀਂ ਉਸ ਚੀਜ਼ ਨੂੰ ਆਪਣੀ ਜ਼ਿੰਦਗੀ ਦਾ ਜਾਂ ਆਪਣੇ ਸੰਸਕਾਰਾਂ ਦਾ ਹਿੱਸਾ ਬਣਾ ਲਿਆ। ਬਣਾਇਆ ਕਿਉਂ? ਕਿਉਂਕਿ ਅਸੀਂ ਮਰਿਆਦਾ ਤੋਂ ਦੂਰ ਜਾਂਦੇ ਗਏ। ਜਿਉਂ-ਜਿਉਂ ਅਸੀਂ ਮਰਿਆਦਾ ਤੋਂ ਦੂਰ ਜਾਂਦੇ ਗਏ, ਅਸੀਂ ਸਮਾਜ ਦੀਆਂ ਮਰੌਤਾਂ ਨੂੰ ਆਪਣੀ ਜ਼ਿੰਦਗੀ ਦੇ ਚ ਲੈਣ ਗਏ। ਮੈਂ ਹੁਣ ਜਦੋਂ ਵਿਆਹ ਦੇ ਕਾਰਡ ਵੇਖਦਾ ਤੇ ਮੈਂ ਹੈਰਾਨ ਰਹਿ ਜਾਂਦਾ ਕਿ ਕਿੰਨਾ ਲੰਬਾ ਵਿਆਹ ਕਰ ਦਿੱਤਾ, ਉਹਦੇ ਬਾਵਜੂਦ ਵੀ ਵਿਆਹ ਵਾਲਾ ਉਹਦੇ ਚ ਕੋਈ ਆਨੰਦ। ਅੱਜ ਫਲਾਣੀ ਸੈਰਾਮਨੀ, ਅੱਜ ਫਲਾਣੀ ਸੈਰਾਮਨੀ ਹੈ, ਅੱਜ ਬੈਂਗਲ ਸੈਰਾਮਨੀ, ਅੱਜ ਮਹਿੰਦੀ ਸੈਰਾਮਨੀ, ਅੱਜ ਜਾਗੋ ਹੈ, ਪਤਾ ਨਹੀਂ ਛੇ-ਸੱਤ ਕਾਰਡ ਇੱਕ ਕਾਰਡ ਦੇ ਵਿੱਚ ਹੁੰਦੇ ਨੇ। ਪਰ ਉਹਦੇ ਬਾਵਜੂਦ ਵੀ ਨਾ ਤੇ ਉਹਦੇ 'ਚ ਕੋਈ ਅਪਣੱਤ, ਨਾ ਤੁਹਾਡੀ ਰਿਸ਼ਤਿਆਂ ਦੀ ਗੱਲਬਾਤ ਤੇ ਨਾ ਰਿਸ਼ਤਿਆਂ ਦੀ ਪੈਂਗੇਤ। ਉਹ ਸਭ ਕੁਝ ਇਹਦੇ 'ਚੋਂ ਖਤਮ ਹੋਇਆ ਔਰ ਅਸੀਂ ਉਹ ਚੀਜ਼ਾਂ ਅਪਣਾ ਲਈਆਂ ਜਿਹੜੀਆਂ ਸਾਡੀਆਂ ਸਾਰੀ ਮੈਂ ਕਿ ਜਿਹੜਾ ਦਾ ਜੈ ਮਾਲਾ ਸੈਰਾਮਨੀ ਵੀ ਇਹ ਤਾਂ ਉਦੋਂ ਸ਼ੁਰੂ ਹੋਈ ਜਦੋਂ ਮੁਗਲਾਂ ਨੇ ਲੜਕੀਆਂ ਨੂੰ ਜਿੱਤ ਕੇ ਲਿਜਾਣਾ। ਜੈਮਾਲਾ ਦਾ ਭਾਵ ਹੀ ਹੈ ਜਿੱਤ ਦੀ ਮਾਲਾ, ਉਹ ਤਾਂ ਉਦੋਂ ਸ਼ੁਰੂ ਹੋਈ। ਹੁਣ ਅਸੀਂ ਕਿਸ ਬਹਾਨੇ ਕਰ ਰਹੇ ਇਸ ਨੂੰ? ਪਰ ਨਹੀਂ, ਸਮਾਜ ਦੇ ਵਿੱਚ ਅਸੀਂ ਰਸਮਾਂ ਨੂੰ ਪ੍ਰਵਾਨਗੀ ਬਹੁਤ ਛੇਤੀ ਦਿੰਦੇ ਹਾਂ, ਅਸੀਂ ਮਰਿਆਦਾ ਨੂੰ ਭੁੱਲ ਜਾਂਦੇ ਹਾਂ। ਸੋ ਮੇਰੀਓ ਭੈਣੋ, ਕਿਤੇ ਨਾ ਕਿਤੇ ਤੇ ਇਹ ਗੱਲ ਸਾਨੂੰ ਆਪਣੇ ਆਪ ਤੋਂ ਸ਼ੁਰੂ ਕਰਨੀ ਪੈਣੀ।
ਜਿਹੜੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਜਨ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਖਾਈ। ਜਿੰਨਾ ਚਿਰ ਅਸੀਂ ਆਤਮ ਚਿੰਤਨ ਨਾ ਕੀਤਾ ਨਾ, ਓਨਾ ਚਿਰ ਸਾਡੇ ਮਨ ਦੇ ਵਿੱਚੋਂ ਭਰਮ ਖਤਮ ਨਹੀਂ ਹੋਣਾ। ਤੇ ਇਹ ਮਰਿਆਦਾ ਨੂੰ ਸਮਝਾਉਣਾ ਬਹੁਤ ਔਖਾ ਜੇ, ਮਰਿਆਦਾ ਨੂੰ ਸਮਝਾਉਣਾ ਬਹੁਤ ਔਖਾ ਤੇ ਮਨੌਤਾਂ ਤੇ ਕਰਮਕਾਂਡ ਨੂੰ ਫੈਲਾਉਣਾ ਬਹੁਤ ਜ਼ਿਆਦਾ ਸੌਖਾ ਜੇ। ਤੁਹਾਨੂੰ ਵੀ ਪਤਾ ਹੋਣਾ ਕਿਉਂਕਿ ਮੈਂ ਡਾਕਟਰ ਹੋਣ ਕਰਕੇ ਬੀਬੀਆਂ ਨੇ ਕਹਿਣਾ ਸਾਡੇ ਤੇ ਤਵਾ ਲਾਈ ਜਾਂਦਾ। ਕੇਸ ਜ਼ਿਆਦਾ ਆਉਂਦੀਆਂ ਬੀਬੀਆਂ ਨੇ, ਪਤਾ ਨਹੀਂ ਕੀ ਗੱਲ, ਬਲੱਡ ਪ੍ਰੈਸ਼ਰ ਵੀ ਬੀਬੀਆਂ ਦਾ ਘਟਦਾ, ਪਤਾ ਨਹੀਂ ਕੀ ਗੱਲ ਹੈ, ਜ਼ਿਆਦਾਤਰ ਮਰੀਜ਼ ਬੀਬੀਆਂ ਆਉਂਦੀਆਂ ਨੇ। ਖੈਰ, ਕਈ ਵਾਰੀ ਘਰੇਲੂ ਸਮੱਸਿਆ ਵੀ ਹੁੰਦੀਆਂ। ਪਿੱਛੇ ਜਿਹੇ ਇੱਕ ਬਾਬਾ ਜਦੋਂ ਮਤਲਬ ਕਿ ਖਾਸ ਕਰਕੇ ਜਿਹੜੀਆਂ ਬੀਬੀਆਂ ਦਵਾਈ ਲੈ ਰਹੀਆਂ ਸੀਗੀਆਂ, ਇਨਫਰਟੀਲਿਟੀ ਦੀ ਪ੍ਰੋਬਲਮ ਸੀ ਕਿ ਬੱਚਾ ਨਹੀਂ ਹੋ ਰਿਹਾ, ਉਹਨਾਂ ਨੇ ਦਵਾਈਆਂ ਲੈਣੀਆਂ ਬੰਦ ਕਰਤੀਆਂ, 10 ਕੁ ਸਾਲ ਪਹਿਲਾਂ ਦੀ ਗੱਲ ਹੈ। ਮੈਂ ਕਹਿਣਾ ਜੀ ਹੁਣ ਤੁਸੀਂ ਦਵਾਈ ਵਿੱਚੋਂ ਹੀ ਬੰਦ ਕਰਤੀ ਹੈ। ਨਹੀਂ ਜੀ, ਅਸੀਂ ਬਾਬੇ ਕੋਲ ਕੜਾ ਪਵਾ ਲਿਆ। ਪਠਾਨਕੋਟ ਵੱਲੋਂ ਕੋਈ ਬਾਬਾ ਸੀ, ਤੁਹਾਨੂੰ ਯਾਦ ਹੋਵੇਗਾ। ਅਸੀਂ ਜੇ ਕੜਾ ਪਾਉਂਦਾ ਤੇ ਬੱਚਾ ਹੋ ਜਾਂਦਾ। ਸੋ ਬੀਬੀਆਂ ਜਿਹੜੀਆਂ ਠੀਕ ਵੀ ਹੋ ਸਕਦੀਆਂ ਸੀ ਦਵਾਈ ਦੇ ਨਾਲ, ਉਹਨਾਂ ਨੇ ਦਵਾਈ ਛੱਡ ਦਿੱਤੀ ਤੇ ਬਾਬੇ ਕੋਲ ਜਾ ਕੇ ਕੜੇ ਖਰੀਦਣੇ ਸ਼ੁਰੂ ਕਰ ਦਿੱਤੇ। 13-14 ਤਾਂ ਮੇਰੇ ਹੀ ਮਰੀਜ਼ ਸੀ, ਦਵਾਈ ਛੱਡ ਕੇ ਕੜੇ ਪਾ ਲਏ। ਹੁਣ ਜਦੋਂ ਟਾਈਮ ਵੀ ਲੰਘ ਗਿਆ, ਬਾਬੇ ਨੇ ਕਿਹਾ ਸੀ 9 ਮਹੀਨੇ ਬਾਅਦ ਬੱਚਾ ਹੋਣਾ, 13, 14, 15 ਮਹੀਨੇ ਹੋ ਗਏ। ਬਾਬਾ ਜੀ ਕਹਿੰਦਾ ਸੀ ਕੋਈ ਗੱਲ ਨਹੀਂ, ਭਾਵੇਂ 20 ਮਹੀਨਿਆਂ ਬਾਅਦ ਹੋਵੇ, ਬੱਚਾ ਹੋਣਾ, ਕੋਈ ਨਹੀਂ ਹੋਇਆ। ਅੱਜ ਬਾਬਾ ਪਤਾ ਨਹੀਂ ਕਿੱਥੇ ਹੈ। ਪਰ ਮੈਂ ਜਿਹੜੀ ਗੱਲ ਕੀਤੀ ਸੀ ਕਿ ਵਹਿਮ ਨੂੰ ਭਰਮ ਨੂੰ ਫੈਲਾਉਣਾ ਬਹੁਤ ਸੌਖਾ ਹੈ, ਪਰ ਸਿਧਾਂਤਕ ਤੌਰ ਤੇ ਲੋਕਾਂ ਨੂੰ ਸਮਝਾਉਣਾ ਬਹੁਤ ਔਖਾ ਹੈ ਕਿ ਜਦੋਂ ਸਰੀਰਕ ਬਿਮਾਰੀ ਹੈ, ਉੱਥੇ ਬਾਹਰੋਂ ਪਾਇਆ ਕੜਾ ਕੀ ਕਰੇਗਾ, ਜਾਂ ਕਿਸੇ ਬਾਬੇ ਦਾ ਜੰਤਰ ਮੰਤਰ ਕੀ ਕਰੇਗਾ, ਜਦੋਂ ਸਰੀਰਕ ਤੌਰ ਤੇ ਬਿਮਾਰੀ ਹੈ। ਅਸੀਂ ਬਿਮਾਰੀ ਦਾ ਇਲਾਜ ਨਹੀਂ ਕੀਤਾ, ਅਸੀਂ ਵਹਿਮਾਂ ਭਰਮਾਂ 'ਚ ਪੈ ਗਏ। ਜਾਂ ਤੇ ਫਿਰ ਇਹ ਵਹਿਮ ਭਰਮ ਪ੍ਰਗਟ ਕਦੋਂ ਹੁੰਦੇ ਨੇ? ਜਦੋਂ ਅਸੀਂ ਗੁਰੂ ਤੋਂ ਟੁੱਟੇ ਹੁੰਦੇ। ਜੇਕਰ ਗੁਰੂ ਤੇ ਵਿਸ਼ਵਾਸ ਹੈ ਤੇ ਗੁਰੂ ਪਾਤਸ਼ਾਹ ਨੇ ਇਹ ਤਾਂ ਕਿਤੇ ਕਿਹਾ ਹੀ ਨਹੀਂ ਦਵਾਈ ਨਹੀਂ ਖਾਣੀ। ਤੁਸੀਂ ਇਹ ਗੱਲ ਵੇਖੋ ਕਿ ਦਿੱਲੀ ਦੇ ਬਾਦਸ਼ਾਹ ਦਾ ਪੁੱਤ ਬਿਮਾਰ ਹੁੰਦਾ ਹੈ, ਮੁਮਤਾਜ਼ ਦਾ ਬੇਟਾ ਦਾਰਾ ਸ਼ਿਕੋਹ, ਮੁਮਤਾਜ਼ ਸ਼ਾਹਜਹਾਨ ਦੀ ਪਤਨੀ। ਜੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਂਦਾ ਕਿ ਈਰਾਨ ਦੀਆਂ ਆਪਸੀ ਲੜਾਈਆਂ ਤੋਂ ਤੰਗ ਆ ਕੇ ਇੱਕ ਮੁਸਲਮਾਨ ਹਿੰਦੁਸਤਾਨ ਦੇ ਵਿੱਚ ਆਇਆ, ਜਿਹਦਾ ਨਾਮ ਸੀ ਮਿਰਜ਼ਾ ਗਿਆਸ ਬੇਗ। ਮਿਰਜ਼ਾ ਗਿਆਸ ਬੇਗ ਦੇ ਇੱਥੇ ਆ ਕੇ ਦੋ ਬੱਚੇ ਨੇ, ਜਿਨ੍ਹਾਂ ਦਾ ਨਾਮ ਇਤਿਹਾਸ 'ਚ ਜ਼ਿਆਦਾ ਆਉਂਦਾ। ਵੈਸੇ ਉਹਦੇ ਬੱਚੇ ਹੋਰ ਸੀ, ਇੱਕ ਮਿਹਰਨਿਸਾ ਜਿਸ ਨੂੰ ਨੂਰ ਜਹਾਂ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਇੱਕ ਉਹਦਾ ਭਰਾ ਆਸਿਫ ਖਾਨ। ਤੇ ਆਸਿਫ ਖਾਨ ਦੀ ਬੇਟੀ ਹੈ ਮੁਮਤਾਜ਼ ਤੇ ਉਹਦੇ ਭਰਾ ਦਾ ਨਾਮ ਹੈ ਸ਼ਾਇਸਤਾ ਖਾਨ। ਸੋ ਨੂਰ ਜਹਾਂ ਤੇ ਮੁਮਤਾਜ਼ ਆਪਸ 'ਚ ਭੂਆ ਭਤੀਜੀ ਸੀ। ਸੋ ਮੁਮਤਾਜ਼ ਦਾ ਪੁੱਤਰ ਜਿਹੜਾ ਹੈ ਦਾਰਾ ਸ਼ਿਕੋਹ, ਉਸ ਨੂੰ ਉਸ ਦਾ ਵੱਡਾ ਭਰਾ ਔਰੰਗਜ਼ੇਬ ਜ਼ਹਿਰ ਦੇ ਦਿੰਦਾ। ਜਿੰਨੇ ਵੀ ਦਿੱਲੀ ਦੇ ਹਕੀਮ ਨੇ, ਜਿੰਨੇ ਵੀ ਉਸ ਸਮੇਂ 'ਚ ਉਹਨਾਂ ਦੇ ਵੈਦ ਹੋਣਗੇ, ਜਿੰਨਾ ਚਿਰ ਵੀ ਉਹਨਾਂ ਦੇ ਨਜੂਮੀ, ਜੋਤਸ਼ੀ, ਧਾਰਮਿਕ ਆਗੂ, ਸਾਰੇ ਸਾਰੇ ਉਹਦਾ ਇਲਾਜ ਕਰਨ ਦਾ ਯਤਨ ਕਰਦੇ ਨੇ, ਇਲਾਜ ਨਹੀਂ ਹੁੰਦਾ। ਅਖੀਰ ਪੀਰ ਮੁਹੰਮਦ ਜਾਂ ਪੀਰ ਹਸਨ ਨਾਮ ਦਾ ਇੱਕ ਫਕੀਰ ਜਿਹੜਾ ਵੈਦ ਸੀਗਾ, ਉਹ ਕਹਿੰਦਾ ਕਿ ਇਹ ਠੀਕ ਤਾਂ ਹੋ ਸਕਦਾ, ਪਰ ਜੇਕਰ ਇਹਦੀ ਦਵਾਈ ਦੇਣ ਦੇ ਵਾਸਤੇ ਗੁਰੂ ਤਿਆਰ ਹੋ ਜਾਵੇ। ਗੁਰੂ ਕੌਣ? ਗੁਰੂ ਹਰਰਾਏ ਸਾਹਿਬ, ਕੀਰਤਪੁਰ ਦੇ ਵਿੱਚ ਉਸ ਸਮੇਂ ਸਭ ਤੋਂ ਵੱਡਾ ਸ਼ਫਾਖਾਨਾ।
ਸ਼ਾਹਜਹਾਨ ਨੇ ਇੱਕ ਚਿੱਠੀ ਲਿਖੀ। ਹੁਣ ਉਹੀ ਸ਼ਾਹਜਹਾਂ ਜਿਹਦੇ ਬਾਪ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਸੀ। ਉਸ ਚਿੱਠੀ ਦੀ ਵਰਡਿੰਗ ਕਿਤੇ ਤੁਹਾਨੂੰ ਇਤਿਹਾਸ 'ਚ ਮਿਲ ਜਾਣੀ ਹੈ, ਪ੍ਰਿੰਸੀਪਲ ਸਤਬੀਰ ਸਿੰਘ ਨੇ ਦਿੱਤੀ ਹੈ, ਪੜ੍ਹਨ ਦਾ ਯਤਨ ਕਰਿਓ। ਕਹਿੰਦਾ, ਮੈਨੂੰ ਪਤਾ ਹੈ ਸਾਡੇ ਵਡੇਰਿਆਂ ਨੇ ਤੁਹਾਡੇ ਵਡੇਰਿਆਂ ਤੇ ਬਹੁਤ ਜ਼ੁਲਮ ਕੀਤੇ ਨੇ, ਪਰ ਮੈਨੂੰ ਇਹ ਵੀ ਵਿਸ਼ਵਾਸ ਹੈ ਕਿ ਗੁਰੂ ਨਾਨਕ ਦਾ ਦਰ ਮਨ ਦੇ ਵਿੱਚ ਵੈਰ ਦੀ ਭਾਵਨਾ ਨਹੀਂ ਰੱਖਦਾ। ਮੇਰਾ ਪੁੱਤਰ ਬਿਮਾਰ ਹੈ, ਮੇਰੇ ਸਾਹਮਣੇ ਤਿਲ ਤਿਲ ਕਰਕੇ ਮਰਦਾ ਜਾ ਰਿਹਾ, ਪਰ ਜੇਕਰ ਗੁਰੂ ਨਾਨਕ ਦੇ ਦਰ ਤੋਂ ਦਵਾਈ ਮਿਲ ਜਾਵੇ ਤੇ ਮੇਰਾ ਪੁੱਤਰ ਅਰੋਗ ਹੋ ਸਕਦਾ ਹੈ। ਉਸੇ ਵੇਲੇ ਗੁਰੂ ਹਰਰਾਏ ਸਾਹਿਬ ਨੇ ਲੌਂਗ, ਚਿੱਟੀ ਹਰੜ ਤੇ ਗਜ ਮੋਤੀ, ਇਹਨਾਂ ਤਿੰਨ ਚੀਜ਼ਾਂ ਦੀ ਦਵਾਈ ਬਣਾ ਕੇ ਭੇਜੀ। ਦਾਰਾ ਸ਼ਿਕੋਹ ਠੀਕ ਹੋ ਗਿਆ ਤੇ ਠੀਕ ਹੋ ਕੇ ਫਿਰ ਕੀਰਤਪੁਰ ਸਾਹਿਬ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਇਆ। ਇਹ ਗੱਲ ਮੈਂ ਤਾਂ ਦੱਸੀ ਹੈ ਕਿ ਕੋਈ ਸਮਾਂ ਉਹ ਸੀ, ਸਾਡੀਆਂ ਸਿਹਤ ਸਹੂਲਤਾਂ ਗੁਰੂ ਪਾਤਸ਼ਾਹ ਨੇ ਇਸ ਪੱਧਰ ਦੀਆਂ ਕਾਇਮ ਕਰ ਦਿੱਤੀਆਂ ਕਿ ਦਿੱਲੀ ਦੇ ਪਾਤਸ਼ਾਹ ਦਾ ਪੁੱਤ ਬਿਮਾਰ ਹੁੰਦਾ ਹੈ ਤੇ ਦਵਾਈ ਗੁਰੂ ਦੇ ਦਰ ਤੋਂ ਮਿਲਦੀ ਹੈ। ਅੱਜ ਗੁਰੂਆਂ ਦੀ ਧਰਤੀ ਦੇ ਉੱਪਰ ਬੰਦਾ ਬਿਮਾਰ ਹੁੰਦਾ ਤੇ ਜਾਣਾ ਸਾਨੂੰ ਦਿੱਲੀ ਪੈਂਦਾ। ਇੱਕ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੇ ਮਾਲਵੇ ਦੇ ਵਿੱਚੋਂ ਇੱਕ ਟ੍ਰੇਨ ਜਾਂਦੀ ਹੈ, ਉਹਦਾ ਨਾਮ ਕੈਂਸਰ ਟ੍ਰੇਨ ਹੈ, ਕਿਉਂਕਿ ਸਾਰੇ ਕੈਂਸਰ ਦੇ ਮਰੀਜ਼ ਗੰਗਾ ਨਗਰ ਇਲਾਜ ਕਰਾਉਣ ਉਹਦੇ ਤੇ ਜਾ ਰਹੇ ਨੇ। ਪਿੰਡਾਂ ਦੇ ਪਿੰਡ ਕੈਂਸਰ ਨਾਲ ਖਤਮ ਹੁੰਦੇ ਜਾ ਰਹੇ ਨੇ, ਕਿਉਂਕਿ ਉਸ ਇਲਾਕੇ 'ਚ ਲੱਗੀਆਂ ਜਿਹੜੀਆਂ ਫੈਕਟਰੀਆਂ ਨੇ, ਉਹ ਸਾਰਾ ਕੈਮੀਕਲ ਜ਼ਮੀਨ 'ਚ ਇੰਜੈਕਟ ਕਰ ਰਹੀਆਂ ਨੇ। ਜਦੋਂ ਪੀਣ ਵਾਲੇ ਪਾਣੀ ਰਾਹੀਂ ਬਾਹਰ ਆ ਰਿਹਾ ਤੇ ਪਿੰਡਾਂ ਦੇ ਪਿੰਡਾਂ ਦੇ ਵਿੱਚ ਕੈਂਸਰ ਹੈ। ਜਾ ਕੇ ਕਿਹੜੇ ਪ੍ਰਕਾਰ ਦੀ ਧਰਤੀ ਤੇ, ਜਿਸ ਪੰਜਾਬ ਦੀ ਧਰਤੀ ਦੇ ਉੱਪਰ 11,500, 12,000 ਪਿੰਡ ਨੇ ਤੇ ਕੋਈ ਪਿੰਡ ਐਸਾ ਨਹੀਂ ਜਿੱਥੇ ਇੱਕ ਤੋਂ ਵੱਧ ਗੁਰਦੁਆਰੇ ਨਾ ਹੋਣ, ਤੇ ਜਿੱਥੇ ਸਵੇਰੇ ਕਿਹਾ ਜਾਂਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਸ਼ਾਮ ਨੂੰ ਅਸੀਂ ਕਹਿੰਦੇ ਬਲਿਹਾਰੀ ਕੁਦਰਤ ਵਸਿਆ, ਤੇ ਉਸ ਪੰਜਾਬ ਦੀ ਨਾ ਅਸੀਂ ਪਵਨ ਸਾਹ ਲੈਣ ਯੋਗ ਰਹਿਣ ਦਿੱਤੀ, ਨਾ ਅਸੀਂ ਪਾਣੀ ਪੀਣ ਯੋਗ ਰਹਿਣ ਦਿੱਤਾ, ਤੇ ਨਾ ਅਸੀਂ ਧਰਤੀ ਜਿਹੜੀ ਆ ਜ਼ਰਾਇਤ ਦੇ ਕਾਬਲ ਰਹਿਣ ਦਿੱਤੀ। ਜ਼ਿੰਮੇਵਾਰ ਕੌਣ ਹੈ? ਅਸੀਂ। ਗੁਰੂ ਪਾਤਸ਼ਾਹ ਨੇ ਤਾਂ ਕਿਹਾ ਸੀ, ਬਲਿਹਾਰੀ ਕੁਦਰਤ ਵਸਿਆ। ਜ਼ਿੰਮੇਵਾਰ ਕੌਣ ਹੈ ਇਸ ਵਿਨਾਸ਼ ਦਾ? ਅਸੀਂ। ਅਸੀਂ ਥੋੜ੍ਹੇ ਥੋੜ੍ਹੇ ਜਿਹੜੇ ਸੀ ਆਰਥਿਕ ਲਾਭਾਂ ਦੇ ਵਾਸਤੇ ਇਸ ਪੰਜਾਬ ਦੀ ਧਰਤੀ ਦੇ ਨਾਲ ਮਜ਼ਾਕ ਕਰਦੇ ਗਏ। ਅਸੀਂ ਪੰਜਾਬ ਦੇ ਪਾਣੀ ਦੇ ਨਾਲ, ਮੈਨੂੰ ਯਾਦ ਹੈ ਜਦੋਂ ਭਗਤ ਪੂਰਨ ਸਿੰਘ ਜੀ ਦਰਬਾਰ ਸਾਹਿਬ ਦੇ ਬਾਹਰ ਬੈਠ ਕੇ ਛੋਟੇ ਛੋਟੇ ਪੈਂਫਲੇਟ ਵੰਡਿਆ ਕਰਦੇ ਸੀ, ਉਹਨਾਂ ਦੀ ਪਾਣੀ ਦੇ ਮਹੱਤਤਾ ਦੇ ਉੱਪਰ ਇੱਕ ਪੈਂਫਲੇਟ ਹੁੰਦਾ ਸੀ ਤੇ ਪੈਂਫਲੇਟ ਸੀ ਕਿ ਪੰਜਾਬ ਦੇ ਲੋਕ ਮੁੱਲ ਦਾ ਪਾਣੀ ਪੀਣਗੇ। ਸਾਡੇ ਲੋਕ ਹੱਸ ਕੇ ਪਾੜ ਦਿਆ ਕਰਦੇ ਸੀ, ਬੁੱਢਾ ਕਮਲਾ ਹੋ ਗਿਆ, ਪੰਜਾਬ ਦੇ ਲੋਕ ਮੁੱਲ ਦਾ ਪਾਣੀ ਕਿਉਂ ਪੀਣਗੇ? ਅਸੀਂ ਤਾਂ ਜਾ ਕੇ ਜ਼ਮੀਨ ਦੇ ਵਿੱਚ 2 ਫੁੱਟ ਟੋਆ ਪੁੱਟੀਏ ਤੇ ਸਾਡੇ ਪਾਣੀ ਆ ਜਾਂਦਾ, ਪੰਜਾਬ ਦੇ ਲੋਕ ਮੁੱਲ ਦਾ ਪਾਣੀ ਕਿਉਂ ਪੀਣਗੇ? ਹੁਣ ਤੁਸੀਂ ਮੁੱਲ ਦਾ ਪੀ ਰਹੇ ਹੋ, ਘਰ ਆਰਓ ਦਾ ਪੀ ਰਹੇ ਹੋ ਮੁੱਲ ਦਾ, ਬਾਹਰੋਂ ਬੋਤਲ ਲੈ ਕੇ ਪੀਂਦੇ ਹੋ ਮੁੱਲ ਦੀ ਹੈ। ਪਿੰਡਾਂ ਵਿੱਚ ਸਰਕਾਰ ਦੇ ਜਿਹੜੇ ਲੱਗੇ ਹੋਏ ਨੇ ਆਰਓ, ਤੁਸੀਂ ਉੱਥੇ ਮਹੀਨੇ ਦਾ ਬਿੱਲ ਦੇ ਰਹੇ ਹੋ, ਤੁਹਾਡੇ ਘਰਾਂ ਵਿੱਚ ਜੋ ਕੁਛ ਲੱਗਾ ਪਾਣੀ ਮੁੱਲ ਦਾ ਪੀ ਰਹੇ। ਕਿੰਨਾ ਸਮਾਂ ਪਹਿਲਾਂ ਭਗਤ ਪੂਰਨ ਸਿੰਘ ਨੇ ਕਿਹਾ ਕਿ ਤੁਸੀਂ ਮੁੱਲ ਦਾ ਪਾਣੀ ਪੀਓ ਤੇ ਜੇ ਪਾਣੀ ਨੂੰ ਨਾ ਸੰਭਾਲਿਆ ਤੇ ਅਸੀਂ ਨਹੀਂ ਸੰਭਾਲਿਆ, ਅੱਜ ਮੁੱਲ ਦਾ ਪੀ ਰਹੇ।
ਪਾਣੀ ਦੀਆਂ ਕਈ ਕੰਪਨੀਆਂ ਨੇ ਜਿਨ੍ਹਾਂ ਦਾ 1 ਲੀਟਰ ਪਾਣੀ 300 ਰੁਪਏ ਦਾ ਵਿਕ ਰਿਹਾ। ਇਹ ਗੱਲ ਉਹਨਾਂ ਉਦੋਂ ਕਹੀ ਸੀ, ਕਹਿੰਦੇ ਹੋ ਸਕਦਾ ਤੁਹਾਡਾ ਪਾਣੀ ਡੀਜ਼ਲ ਤੇ ਪੈਟਰੋਲ ਤੋਂ ਮਹਿੰਗਾ ਹੋਵੇ। ਅੱਜ ਹੋ ਰਿਹਾ ਕੁਛ? ਉਹਦਾ ਕਾਰਨ ਕੀ ਹੈ? ਕਿ ਗੱਲ ਫਿਰ ਉੱਥੇ ਆ ਜਾਂਦੀ ਹੈ ਕਿ ਉਹਨਾਂ ਦੀ ਸਹੀ ਗੱਲ ਨੂੰ ਸਮਝਣ ਦਾ ਤੇ ਫੈਲਾਉਣ ਦਾ ਯਤਨ ਨਹੀਂ ਕੀਤਾ, ਪਰ ਅਫਵਾਹ ਨੂੰ ਬੜੀ ਛੇਤੀ ਫੈਲਾ ਦਿੰਦੇ। ਵਕਤ ਮੈਂ ਉੱਤੇ ਜ਼ਿਆਦਾ ਲੈ ਗਿਆ, ਭਾਈ ਸਾਹਿਬ ਨੇ ਕਿਹਾ ਸੀ 9 ਵਜੇ ਤੋਂ ਉੱਪਰ ਨਹੀਂ ਕਰਨਾ। ਇੱਕ ਉਦਾਹਰਨ ਦੇ ਕੇ ਸਮਾਪਤੀ ਕਰਦਾ ਕਿ ਸਾਡੀ ਮਾਨਸਿਕਤਾ ਕਿਵੇਂ ਦੀ ਬਣ ਗਈ ਹੈ। ਭਾਈ ਸਾਹਿਬ ਭਾਈ ਗੁਰਦਾਸ ਨੇ ਉਸ ਮਾਨਸਿਕਤਾ ਦੇ ਬਾਰੇ ਦੱਸਿਆ, ਕਹਿੰਦੇ ਠੰਡੇ ਖੂਹੋਂ ਨਹਾਏ ਕੇ ਪੱਗ ਵਿਸਾਰ ਆਇਆ ਸਿਰ ਨੰਗੇ। ਗਰਮੀ ਦੇ ਦਿਨ ਸੀ, ਕਿਤੇ ਬਜ਼ੁਰਗ ਖੂਹ ਦੇ ਉੱਪਰ ਬੜੀ ਗਰਮੀ ਲੱਗੀ ਤੇ ਨਹਾਉਣ ਲੱਗ ਗਿਆ। ਹੁਣ ਖੂਹ ਤੇ ਨਹਾਉਂਦਿਆਂ ਨਹਾਉਂਦਿਆਂ ਜਿਹੜੀ ਪੱਗ ਲਾਹ ਕੇ ਮੌਨ ਤੇ ਖੂਹ ਦੇ ਬੰਨੇ ਤੇ ਰੱਖ ਦਿੱਤੀ ਤੇ ਚੇਤਾ ਭੁੱਲ ਗਿਆ ਪੱਗ ਬੰਨ੍ਹਣ ਦਾ ਤੇ ਨੰਗੇ ਸਿਰ ਘਰ ਆ ਗਿਆ। ਜਦੋਂ ਪਿੰਡ ਤੋਂ ਤੁਰਿਆ ਆ ਰਿਹਾ ਤੇ ਉਦੋਂ ਨੰਗੇ ਸਿਰ ਬੰਦੇ ਦਾ ਤੁਰਿਆ ਆਉਣਾ। ਹੁਣ ਤੇ ਨੰਗੇ ਸਿਰ ਆਪ ਗੁੱਤਾਂ ਕਰ ਕਰਕੇ ਘੁੰਮਦੇ ਨੇ ਸਾਡੇ ਮੁੰਡੇ, ਕੰਨਾਂ 'ਚ ਮੁੰਦਰਾਂ, ਪਿੱਛੇ ਗੁੱਤ ਕੀਤੀ ਹੁੰਦੀ ਹੈ, ਮੋਢਾ ਭੁਆ ਕੇ ਵੇਖਣਾ ਪੈਂਦਾ ਕੁੜੀ ਹੈ ਕਿ ਮੁੰਡਾ। ਇਹ ਹਿਸਾਬ ਬਣ ਗਿਆ ਸਾਡਾ। ਵੇਖਣਾ ਪੈਂਦਾ ਵੀ ਇਹ ਕੁੜੀ ਹੈ ਕਿ ਮੁੰਡਾ, ਪਤਾ ਨਹੀਂ ਲੱਗਦਾ ਦੂਰੋਂ ਵੀ ਕੁੜੀ ਤੁਰੀ ਆ ਰਹੀ ਕਿ ਮੁੰਡਾ, ਪਿੱਛੋਂ ਤੇ ਬਿਲਕੁਲ ਪਤਾ ਲੱਗਦਾ, ਗੁੱਤ ਵੀ ਕੀਤੀ, ਕੰਨਾਂ 'ਚ ਮੁੰਦਰਾਂ ਵੀ ਪਾਈਆਂ ਹੁੰਦੀਆਂ। ਇਹ ਤਾਂ ਸਾਡੇ ਹਾਲਾਤ ਨੇ। ਪਰ ਉਹਨਾਂ ਸਮਿਆਂ 'ਚ ਕੋਈ ਨੰਗੇ ਸਿਰ ਆਉਂਦਾ ਸੀ ਤੇ ਮਾਤਮ ਦੀ ਨਿਸ਼ਾਨੀ ਗਿਣਿਆ ਜਾਂਦਾ ਸੀ। ਸਾਡਾ ਇੱਕ ਸਮਾਜ ਸੀ, ਸਾਡਾ ਇੱਕ ਚੰਗਾ ਸੱਭਿਆਚਾਰ ਸੀ, ਉਹਦੇ 'ਚ ਚੱਜ ਤੇ ਆਚਾਰ ਸੀਗਾ ਕਿ ਨਹੀਂ, ਨੰਗੇ ਸਿਰ ਬਜ਼ੁਰਗ ਨਹੀਂ ਆ ਸਕਦਾ। ਸੋ ਇੱਕ ਬੀਬੀ ਨੇ ਵੇਖਿਆ ਤੇ ਉਹਨੇ ਵੇਖਿਆ ਵੀ ਜ਼ਰੂਰ ਕਿਸੇ ਦੀ ਮੌਤ ਹੋ ਗਈ ਹੈ, ਬਾਪੂ ਨੰਗੇ ਸਿਰ ਆ ਰਿਹਾ। ਭੱਜ ਗਈ ਬਾਪੂ ਦੇ ਘਰ, ਤੁਹਾਡਾ ਕੋਈ ਮਰ ਗਿਆ ਜੇ ਬਾਪੂ ਨੰਗੇ ਸਿਰ ਆਉਣ ਡਿਆ। ਉਹ ਘਰ ਵਾਲੀਆਂ ਵੀ ਰੋਣ ਲੱਗ ਗਈਆਂ। ਹੁਣ ਜਦੋਂ ਬਾਪੂ ਘਰ ਆਇਆ ਤੇ ਸਾਰਾ ਟੱਬਰ ਰੋਣ ਡਿਆ, ਤੇ ਬਾਪੂ ਨੇ ਵੇਖਿਆ ਵੀ ਜ਼ਰੂਰ ਕੋਈ ਨਾ ਕੋਈ ਮਰ ਗਿਆ, ਉੱਚੀ ਉੱਚੀ ਬਾਪੂ ਵੀ ਰੋਣ ਲੱਗ ਪਿਆ। ਹੁਣ ਜਦੋਂ ਸਾਰੀਆਂ ਰੋ ਰਹੀਆਂ ਨੇ ਤੇ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ ਕਿ ਇੱਕ ਸਿਆਣੀ ਜਿਹੀ ਨੇ ਕਿਹਾ ਕਿ ਵੈਣ ਪਾਉਣੇ ਨੇ। ਅਲਾਹਣੀਆਂ ਤੇ ਵੈਣ ਦੋ ਚੀਜ਼ਾਂ ਹੁੰਦੀਆਂ ਨੇ, ਅਲਾਹਣੀਆਂ ਰਾਗਬੱਧ ਹੁੰਦੀਆਂ ਨੇ, ਵੈਣ ਰਾਗ ਮੁਕਤ ਹੁੰਦੇ ਨੇ। ਇਹ ਦੋ ਵੱਖ-ਵੱਖ ਚੀਜ਼ਾਂ ਨੇ। ਸੋ ਉਦੋਂ ਸਮਿਆਂ ਦੇ ਵਿੱਚ ਵੈਣ ਪਾਉਣ ਵਾਸਤੇ ਨੈਣ ਨੂੰ ਬੁਲਾਇਆ ਜਾਂਦਾ ਸੀ। ਕਿਸੇ ਨੇ ਨੈਣ ਨੂੰ ਬੁਲਾ ਲਿਆਂਦਾ ਤੇ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ, ਨੈਣ ਪੁੱਛਦੀ ਆਏ ਕੇ ਕਿਸ ਦੇ ਨਾਉ ਅਲਾਹਣੀ ਅੰਗੇ, ਵੀ ਮੈਨੂੰ ਦੱਸੋ ਤੇ ਸਹੀ ਮਰਿਆ ਕੌਣ ਹੈ, ਕੌਣ ਮੂਆ ਨਉ ਉੱਤਰ ਮੰਗੇ, ਵੀ ਦੱਸੋ ਸਹੀ ਮਰਿਆ ਕੌਣ ਹੈ, ਮੈਂ ਕਿਹਦਾ ਨਾਂ ਲੈ ਕੇ ਵੈਣ ਪਾਵਾਂ? ਤੇ ਉਹ ਕਹਿੰਦੇ ਕਿ ਘਰ ਵਾਲੀਆਂ ਜਨਾਨੀਆਂ ਨੂੰ ਪੁੱਛੋ। ਉਹ ਕਹਿੰਦੀਆਂ ਸਾਨੂੰ ਨਹੀਂ ਪਤਾ, ਸਾਨੂੰ ਤੇ ਐਸ ਬੀਬੀ ਨੇ ਦੱਸਿਆ ਸੀ। ਉਹ ਕਹਿੰਦੀਆਂ ਉਹਨੂੰ ਪੁੱਛੋ, ਕਹਿੰਦੇ ਮੈਨੂੰ ਨਹੀਂ ਪਤਾ, ਤੁਹਾਡਾ ਬਾਪੂ ਨੰਗੇ ਸਿਰ ਆਇਆ ਸੀ। ਬਾਪੂ ਨੂੰ ਪੁੱਛਿਆ, ਬਾਪੂ ਕਹਿੰਦਾ ਮੈਨੂੰ ਤੇ ਪਤਾ ਹੀ ਨਹੀਂ ਕੁਛ ਨਹੀਂ, ਤੁਹਾਨੂੰ ਰੋਂਦਿਆਂ ਵੇਖਿਆ ਉੱਚੀ ਉੱਚੀ ਮੈਂ ਵੀ ਰੋਣ ਲੱਗ ਪਿਆ। ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਕਾਵਾਂ ਰੌਲੀ ਮੂਰਖ ਸੰਗੇ। ਸੋ ਮੂਰਖਾਂ ਦਾ ਸੰਗ ਕਾਵਾਂ ਰੌਲੀ 'ਚ ਗਲਤ ਗੱਲਾਂ ਇੰਜ ਫੈਲਦੀਆਂ ਨੇ। ਸੋ ਸਿਧਾਂਤਕ ਗੱਲ ਜਿਹੜੀ ਹੈ ਉਹ ਸਾਡੇ ਮਨਾਂ 'ਚ ਨਹੀਂ ਬਹਿੰਦੀ। ਪਰ ਜੇ ਹੁਣੇ ਅਫਵਾਹ ਫੈਲਾ ਦਿਓ ਜੀ ਫਲਾਣੇ ਥਾਂ ਤੇ ਮੂਰਤੀ ਦੁੱਧ ਪੀ ਰਹੀ ਹੈ, ਅਸੀਂ ਕਦੀ ਦਿਮਾਗੀ ਤੌਰ ਤੇ ਸੋਚਣ ਦਾ ਯਤਨ ਨਹੀਂ ਕਰਨਾ ਕਿ ਉਹਦੇ 'ਚ ਪਾਣੀ ਦਾ ਚਮਚ, ਉਹਦੀ ਸਰਫੇਸ ਟੈਂਸ਼ਨ, ਉਹਦੀ ਜਿਹੜੀ ਦੁੱਧ ਦੀ ਹੈ, ਉਹਦੇ ਤੋਂ ਬਾਅਦ ਮੂਰਤੀ ਦਾ ਚਿੱਟਾ ਰੰਗ, ਸੰਗਮਰਮਰ ਦੀ ਸੋਖ ਪ੍ਰਣਾਲੀ, ਅਸੀਂ ਕਿਸੇ ਚੀਜ਼ ਵੱਲ ਧਿਆਨ ਨਹੀਂ ਦੇਣਾ ਕਿ ਸਾਇੰਟੀਫਿਕ ਰੀਜ਼ਨ ਕੀ ਹੈ। ਅਸੀਂ ਉਸੇ ਵੇਲੇ ਦੁੱਧ ਦਾ ਗੜਵਾ ਭਰਨਾ ਤੇ ਤੁਰ ਪੈਣਾ। ਕਾਹਦੇ ਕਰਕੇ? ਕਿਉਂਕਿ ਅਸੀਂ ਇਸ ਪਾਸੇ ਨਹੀਂ ਟਿਕੇ ਕਿ ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਵਰਤ ਗੋੜ ਬੜੀ ਮਠ ਘੂਲ ਨ ਮਾਨੈ।
ਜਿੰਨਾ ਚਿਰ ਤੱਕ ਸਾਡੇ ਮਨ 'ਚ ਵਹਿਮ ਹੈ, ਭਰਮ ਹੈ, ਪਖੰਡ ਹੈ, ਓਨਾ ਚਿਰ ਤੱਕ ਗੁਰੂ ਨਾਲ ਨਹੀਂ ਜੁੜ ਸਕਦੇ। ਜਿੱਦਣ ਗੁਰੂ ਦੇ ਨਾਲ ਜੁੜ ਗਏ ਨਾ, ਇਹ ਵਰਤ ਰੱਖ ਲਓ, ਅੱਜ ਸੰਗਰਾਂਦ ਦਾ ਦਿਹਾੜਾ ਕਿ ਮਨ ਦੇ ਵਿੱਚੋਂ ਵਹਿਮ, ਭਰਮ, ਜੰਤਰ, ਮੰਤਰ, ਤੰਤਰ, ਪਖੰਡ ਸਾਰਿਆਂ ਤੋਂ ਮੁਕਤ ਹੋ ਜਾਣਾ। ਕੁਛ ਨਹੀਂ ਜੇ ਹੈਗਾ। ਜੇ ਕੋਈ ਮੈਨੂੰ ਨਹੀਂ ਚੰਬੜਨ ਦਿਆ ਤੇ ਚੰਬੜਨਾ ਤੁਹਾਨੂੰ ਨਹੀਂ ਕੋਈ। ਇਹ ਸਿਰਫ ਮਨ ਦੇ ਵਹਿਮ ਹੁੰਦੇ ਨੇ। ਬਹੁਤ ਸਾਰੀਆਂ ਤੇ ਸਾਇੰਸ ਦੀਆਂ ਖੇਡਾਂ ਹੁੰਦੀਆਂ ਨੇ, ਉਹਨਾਂ ਖੇਡਾਂ ਦੇ ਵਿੱਚ ਹੀ ਸਮਾਜ ਨੂੰ ਲੁੱਟਿਆ ਜਾਂਦਾ ਹੈ। ਹੋਰ ਕੁਝ ਨਹੀਂ ਹੁੰਦਾ, ਕਿਸੇ ਬਾਬੇ ਦੇ ਕੋਲ ਕੁਝ ਨਹੀਂ ਹੁੰਦਾ। ਸਭ ਤੋਂ ਵੱਡਾ ਗੁਰੂ ਬਾਬਾ ਇਹ ਜ਼ਾਹਰ ਪੀਰ ਜਗਤ ਗੁਰ ਬਾਬਾ। ਜਦੋਂ ਤੁਸੀਂ ਇਹਦੇ ਲੜ ਲੱਗ ਗਏ ਨਾ, ਤੇ ਕਿਸੇ ਵੀ ਤਰ੍ਹਾਂ ਦੇ ਵਹਿਮ, ਭਰਮ, ਪਖੰਡ ਦਾ ਜਿਹੜਾ ਸਾਡੀ ਜ਼ਿੰਦਗੀ 'ਚ ਕੋਈ ਮੰਤਵ ਤੇ ਮਕਸਦ ਨਹੀਂ ਰਹਿ ਸਕਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।